ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ ਇਸ ਚੈਨਲ ਦੇ ਉੱਪਰ। ਤੇ ਜਿਵੇਂ ਕਿ ਤੁਹਾਡੇ ਨਾਲ ਮੈਂ <clears throat> ਵਾਅਦਾ ਕੀਤਾ ਸੀ, ਅਗਲੇ ਵੀਡੀਓ 'ਚ ਇੱਕ ਹੋਰ ਜਗ੍ਹਾ ਜਾਵਾਂਗੇ, ਇੱਕ ਨਵੀਂ ਸਟੋਰੀ, ਨਵੇਂ ਤਰ੍ਹਾਂ ਦੇ ਲੋਕ। ਤਾਂ ਮੈਂ ਫੇਰ ਆ ਗਿਆ ਇੱਕ ਹੋਰ ਸਟੋਰੀ ਦੇ ਨਾਲ। ਅੱਜ ਦੀ ਸਟੋਰੀ ਹੈਗੀ ਆ ਆਂਧਰਾ ਪ੍ਰਦੇਸ਼ ਦੀ ਇੱਕ ਬਹੁਤ ਹੀ ਪੜ੍ਹੀ ਲਿਖੀ ਫੈਮਿਲੀ ਦੀ। ਆਂਧਰਾ ਪ੍ਰਦੇਸ਼ ਦਾ ਇੱਕ ਸ਼ਹਿਰ ਆ ਮਦਨਾਪੱਲੀ, ਉੱਥੋਂ ਦੀ ਨਾਇਡੂ ਫੈਮਿਲੀ ਦੀ ਇਹ ਸਟੋਰੀ ਆ। ਆਪਾਂ ਬਹੁਤ ਵਾਰ ਚੱਲਦੇ ਫਿਰਦੇ, ਸਫ਼ਰ ਕਰਦੇ ਜਾਂ ਹੋਰ ਆਪਾਂ ਬਹੁਤ ਸਾਰੇ ਲੋਕਾਂ ਨੂੰ ਮਿਲਦੇ ਹਾਂ, ਅਮੀਰ, ਗਰੀਬ, ਗੋਰੇ, ਕਾਲੇ, ਛੋਟੀ ਉਮਰ ਦੇ, ਵੱਡੀ ਉਮਰ ਦੇ, ਹਰ ਤਰ੍ਹਾਂ ਦੇ ਲੋਕ। ਕੋਈ ਆਪਣੇ ਤੋਂ ਅੱਗੇ ਜਾ ਰਿਹਾ ਟਰੈਵਲਿੰਗ ਕਰਦੇ, ਕੋਈ ਆਪਣੇ ਤੋਂ ਸਾਹਮਣੇ ਅੱਗੇ ਗੱਡੀ ਚਲਾ ਰਿਹਾ, ਕੋਈ ਪਿੱਛੇ ਚੱਲ ਰਿਹਾ ਆਪਣੇ ਤੋਂ। ਆਪਾਂ ਬਸ ਲੰਘ ਜਾਂਦੇ ਹਾਂ ਆਪਣੀ ਦੁਨੀਆ ਦੇ ਵਿੱਚ। ਆਪਾਂ ਨੂੰ ਇਹ ਨਹੀਂ ਪਤਾ ਹੁੰਦਾ ਜੋ ਆਪਣੇ ਤੋਂ ਸਾਹਮਣੇ ਸੜਕ ਦੇ ਉੱਪਰ ਚੱਲ ਰਿਹਾ, ਜਾਂ ਕਿਸੇ ਬੰਦੇ ਤੋਂ ਆਪਾਂ ਹੁਣੇ ਸਮਾਨ ਲਿਆ, ਜਾਂ ਕਿਸੇ ਨੂੰ ਆਪਾਂ ਮਿਲੇ, ਜਾਂ ਕਿਸੇ ਨਾਲ ਆਪਾਂ ਫੋਨ ਤੇ ਗੱਲ ਕੀਤੀ, ਉਹਨਾਂ ਦੇ ਦਿਮਾਗ ਵਿੱਚ ਕੀ ਚੱਲ ਰਿਹਾ। ਆਪਾਂ ਨੂੰ ਲੱਗਦਾ ਕਿ ਨਾਰਮਲ ਨਾਰਮਲ ਹੀ ਹੋਊਗਾ, ਨਾਰਮਲ ਲਾਈਫ ਹੀ ਜਿਉਂ ਰਹੇ ਆ। ਬਹੁਤ ਸਾਰੇ ਘਰ ਆਪਾਂ ਦੇਖਦੇ ਹਾਂ ਲੰਘਦੇ ਹੋਏ ਆਪਣੇ ਆਸੇ-ਪਾਸੇ, ਘਰਾਂ ਦੇ ਅੰਦਰ ਦੀ ਦੁਨੀਆ ਕੀ ਆ, ਘਰਾਂ ਦੇ ਅੰਦਰ ਕੀ ਚੱਲ ਰਿਹਾ, ਕੌਣ ਕਿਸ ਤਰ੍ਹਾਂ ਦੀ ਜ਼ਿੰਦਗੀ ਜਿਉ ਰਿਹਾ, ਕਿਹਦੇ ਵਿਚਾਰ ਕਿਸ ਤਰ੍ਹਾਂ ਦੇ, ਆਪਾਂ ਇਗਨੋਰ ਕਰਕੇ ਲੰਘ ਜਾਂਦੇ ਹਾਂ, ਆਪਣੇ ਕੋਲ ਟਾਈਮ ਵੀ ਨਹੀਂ ਹੁੰਦਾ। ਬਟ ਕਈ ਵਾਰੀ ਉਹ ਕਹਾਣੀਆਂ ਲੋਕਾਂ ਦੀਆਂ, ਲੋਕਾਂ ਦੇ ਦਿਮਾਗ ਦੇ ਅੰਦਰ ਜੋ ਚੀਜ਼ਾਂ ਚੱਲ ਰਹੀਆਂ, ਲੋਕਾਂ ਦੇ ਬੰਦ ਗੇਟਾਂ ਦੇ ਅੰਦਰ ਦੀਆਂ ਜੋ ਕਹਾਣੀਆਂ ਹੁੰਦੀਆਂ, ਉਹ ਕਈ ਵਾਰੀ ਇੰਨੀਆਂ ਕੁ ਸਟ੍ਰੇਂਜ ਹੁੰਦੀਆਂ ਕਿ ਉਹ ਫਿਰ ਇਸ ਤਰ੍ਹਾਂ ਦੇ ਨਾਲ, ਜਿਵੇਂ ਦੀ ਅੱਜ ਦੀ ਆਪਣੀ ਸਟੋਰੀ ਹੈ, ਕਿ ਇੱਕਦਮ ਹੀ ਨਿਕਲ ਕੇ ਬਾਹਰ ਆਉਂਦੀਆਂ ਨੇ ਤੇ ਫਿਰ ਇੱਕਦਮ ਹੀ ਪੂਰੇ ਦੇ ਪੂਰੇ ਸਮਾਜ ਨੂੰ ਇੱਕ ਝਟਕਾ ਲੱਗਦਾ ਕਿ ਬਿਲਕੁਲ ਨਾਰਮਲ ਦਿਖਣ ਵਾਲੇ ਲੋਕ, ਬਹੁਤ ਸਿਆਣੀਆਂ ਗੱਲਾਂ ਕਰਨ ਵਾਲੇ ਲੋਕ, ਲੋਕਾਂ ਨੂੰ ਆਮ ਨਾਰਮਲ ਤਰੀਕੇ ਦੇ ਨਾਲ ਮਿਲਣ ਵਾਲੇ ਲੋਕ ਅਸਲ ਦੇ ਵਿੱਚ ਕਿਸ ਤਰ੍ਹਾਂ ਦੀ ਜ਼ਿੰਦਗੀ ਜਿਉ ਰਹੇ ਸੀਗੇ ਹੁਣ ਤੱਕ। ਤਾਂ ਹੁਣ ਆਪਾਂ ਕਹਾਣੀ ਨੂੰ ਸ਼ੁਰੂ ਕਰਦੇ ਹਾਂ ਅੱਜ ਦੀ ਨੂੰ। ਨਾਇਡੂ ਫੈਮਿਲੀ ਦੀ ਇਹ ਕਹਾਣੀ ਆ ਆਂਧਰਾ ਪ੍ਰਦੇਸ਼ ਦੀ। ਚਾਰ ਮੈਂਬਰ ਨੇ ਇਸ ਫੈਮਿਲੀ ਦੇ। ਸਭ ਤੋਂ ਵੱਡੇ ਨੇ ਫੈਮਿਲੀ ਦੇ ਹੈੱਡ ਪੁਰਸ਼ੋਤਮ ਜੀ, ਪੁਰਸ਼ੋਤਮ ਨਾਇਡੂ, ਪਚਵੰਜਾ ਸਾਲ ਦੀ ਉਮਰ। ਫਿਰ ਉਹਨਾਂ ਦੇ ਵਾਈਫ ਪਦਮਾਜਾ, ਉਮਰ ਪੰਜਾਹ ਸਾਲ ਤਕਰੀਬਨ, ਤੇ ਦੋ ਬੇਟੀਆਂ ਨੇ ਉਹਨਾਂ ਦੀਆਂ। ਵੱਡੀ ਬੇਟੀ ਅਲੇਖਿਆ ਸਤਾਈ ਸਾਲ ਦੀ ਤੇ ਉਸ ਤੋਂ ਛੋਟੀ ਆ ਸਾਈ ਦਿਵਿਆ ਬਾਈ ਸਾਲ ਦੀ। ਚਾਰ ਜਣਿਆਂ ਦੀ ਫੈਮਿਲੀ, ਬਹੁਤ ਹੀ ਪੜ੍ਹੀ ਲਿਖੀ ਫੈਮਿਲੀ, ਬਹੁਤ ਜ਼ਿਆਦਾ, ਬਹੁਤ ਵੀ ਪੜ੍ਹੀ ਲਿਖੀ ਨਹੀਂ, ਬਹੁਤ ਜ਼ਿਆਦਾ ਪੜ੍ਹੀ ਲਿਖੀ ਫੈਮਿਲੀ ਆ। ਜੋ ਪੁਰਸ਼ੋਤਮ ਜੀ ਨੇ ਉਹ ਕੈਮਿਸਟਰੀ ਦੇ ਲੈਕਚਰਰ ਨੇ ਇੱਕ ਡਿਗਰੀ ਕਾਲਜ ਦੇ ਵਿੱਚ, ਤੇ ਜਿਹੜੇ ਉਹਨਾਂ ਦੇ ਵਾਈਫ ਨੇ ਪਦਮਾਜਾ, ਉਹ ਐਮਐਸਸੀ ਗੋਲਡ ਮੈਡਲਿਸਟ, ਠੀਕ। ਤੇ gold medal M S C gold medalist ਹੋਣ ਦਾ ਮਤਲਬ ਹੈਗਾ ਕਿ ਪੂਰੀ ਸਟੇਟ ਦੇ ਵਿੱਚ ਜਿਸ ਵਾਰ ਉਹਨਾਂ ਨੇ ਪੇਪਰ ਦਿੱਤਾ ਹੋਊਗਾ ਤਾਂ ਪੂਰੇ ਸਟੇਟ ਦੇ ਵਿੱਚ ਉਹ ਰੈਂਕ ਵਨ ਆਏ। ਤੇ ਹੁਣ ਉਹ ਪਿਛਲੇ ਵੀਹ ਸਾਲਾਂ ਤੋਂ ਆਈ I T, ਜਿਹੜੇ ਵੀ ਸਟੂਡੈਂਟ ਆਈ I T ਕਰਨਾ ਚਾਹੁੰਦੇ, ਇੰਡੀਆ ਦਾ ਬਹੁਤ ਹੀ ਵੱਡਾ ਇੰਸਟੀਚਿਊਟ ਆ ਇੰਜੀਨੀਅਰਿੰਗ ਦਾ, ਸਭ ਤੋਂ ਬ੍ਰਿਲੀਅੰਟ ਬੱਚੇ, ਸਭ ਤੋਂ ਜ਼ਿਆਦਾ ਪੜ੍ਹੇ ਲਿਖੇ, ਸਭ ਤੋਂ ਇੰਟੈਲੀਜੈਂਟ ਬੱਚੇ ਆਈ I T ਜਾਂਦੇ ਆ। ਤਾਂ ਜਿਹੜੇ ਵੀ ਬੱਚੇ ਆਈ I T ਦੇ ਵਿੱਚ ਜਾਣਾ ਚਾਹੁੰਦੇ ਆ ਤਾਂ ਉਹਨਾਂ ਨੂੰ ਤਿਆਰੀ ਕਰਵਾਉਣ ਦੇ ਲਈ ਉਹ ਕੰਮ ਕਰਦੇ ਆ। ਪਿਛਲੇ ਵੀਹ ਸਾਲ ਤੋਂ ਇੱਕ ਇੰਸਟੀਚਿਊਟ ਦੇ ਵਿੱਚ ਪੜ੍ਹਾ ਰਹੇ ਆ ਤੇ ਹੁਣ ਥੋੜ੍ਹੀ ਦੇਰ ਪਹਿਲਾਂ ਹੀ ਉਸੇ ਇੰਸਟੀਚਿਊਟ ਦੇ ਉਹ ਪ੍ਰਿੰਸੀਪਲ ਵੀ ਬਣ ਗਏ ਪਦਮਾਜਾ। ਤੇ ਜਿਹੜੇ ਉਹਨਾਂ ਦੇ ਦੋ ਬੱਚੇ ਆ, ਉਹਨਾਂ ਦੀਆਂ ਬੇਟੀਆਂ ਅਲੇਖਿਆ ਤੇ ਸਾਈ ਦਿਵਿਆ, ਪਲੱਸ ਟੂ ਤੱਕ, ਜਦੋਂ ਤੱਕ ਉਹਨਾਂ ਨੇ ਬਾਰ੍ਹਵੀਂ ਨਹੀਂ ਕੀਤੀ ਉਦੋਂ ਤੱਕ ਉਹ ਦੋਨੇ ਪੇਰੈਂਟਸ ਉਹਨਾਂ ਦੀ ਪੜ੍ਹਾਈ ਨੂੰ ਲੈ ਕੇ ਬਹੁਤ ਹੀ ਸਟ੍ਰਿਕਟ ਰਹੇ ਉਹਨਾਂ ਦੇ ਨਾਲ, ਬਹੁਤ ਜ਼ਿਆਦਾ, ਕਿ ਪੜ੍ਹਨਾ, ਨੰਬਰ ਬਹੁਤ ਜ਼ਿਆਦਾ ਲੈਣੇ ਆ, ਉਹ ਇਸ ਤਰ੍ਹਾਂ ਦੀਆਂ ਗੱਲਾਂ ਨਾ ਕਿ ਫਸਟ ਆਉਣਾ, ਸੈਕੰਡ, ਇਸ ਤਰ੍ਹਾਂ। ਬਟ ਪਲੱਸ ਟੂ ਤੋਂ ਬਾਅਦ ਫਿਰ ਉਹਨਾਂ ਨੂੰ ਫਰੀਡਮ ਦੇ ਦਿੰਦਾ ਕਿ ਜੋ ਤੁਹਾਡਾ ਦਿਲ ਕਰਦਾ, ਜਿਸ ਵੀ ਫੀਲਡ ਵਿੱਚ ਤੁਸੀਂ ਜਾਣਾ ਚਾਹੁੰਦੇ ਹੋ, ਜਿੱਧਰ ਵੀ ਤੁਹਾਡਾ ਦਿਲ ਕਰਦਾ, ਤੁਸੀਂ ਉੱਧਰ ਜਾ ਸਕਦੇ ਹੋ। ਤਾਂ ਫਿਰ ਅਲੇਖਿਆ ਆਪਣੀ ਗ੍ਰੈਜੂਏਸ਼ਨ ਕੰਪਲੀਟ ਕਰਦੀ ਆ। ਗ੍ਰੈਜੂਏਸ਼ਨ ਕੰਪਲੀਟ ਕਰਨ ਤੋਂ ਬਾਅਦ ਹੁਣ ਉਹ ਆਈ ਏ ਐਸ ਦੀ ਤਿਆਰੀ ਕਰ ਰਹੀ ਸੀ। ਆਈ ਏ ਐਸ ਜੋ ਆਪਣਾ ਸਿਵਲ ਸਰਵਿਸਿਜ਼ ਦਾ ਪੇਪਰ ਆ, ਉਹਦੀ ਤਿਆਰੀ ਕਰ ਰਹੀ ਆ। ਤੇ ਜੋ ਸਾਈ ਦਿਵਿਆ, ਉਹਨੇ ਆਪਣੀ ਗ੍ਰੈਜੂਏਸ਼ਨ ਕੰਪਲੀਟ ਕੀਤੀ ਬੈਂਗਲੌਰ ਤੋਂ। ਉਹਦਾ ਇੰਟਰਸਟ ਹੈਗਾ ਮਿਊਜ਼ਿਕ ਦੇ ਵਿੱਚ ਤੇ ਇਸ ਕਰਕੇ ਉਹਨੇ ਏ ਆਰ ਰਹਿਮਾਨ, ਇੰਡੀਆ ਦੇ ਇੱਕ ਮਤਲਬ ਲੈਜੈਂਡਰੀ ਮਿਊਜ਼ੀਸ਼ੀਅਨ ਨੇ ਏ ਆਰ ਰਹਿਮਾਨ, ਉਹਨਾਂ ਦਾ ਇੱਕ ਇੰਸਟੀਚਿਊਟ ਆ ਉੱਥੇ, ਉਹਦੇ ਵਿੱਚ ਸਾਈ ਦਿਵਿਆ ਨੇ ਦਾਖਲਾ ਲਿਆ, ਐਡਮਿਸ਼ਨ ਲਈ ਹੋਈ ਆ ਤੇ ਉੱਥੇ ਆਪਣਾ ਮਿਊਜ਼ਿਕ ਦੇ ਨਾਲ ਅੱਗੇ ਆਪਣਾ ਕਰੀਅਰ ਬਣਾਉਣਾ ਚਾਹੁੰਦੀ ਆ ਤੇ ਉਹਦੇ ਰਿਗਾਰਡਿੰਗ ਕੁਝ ਕਰ ਰਹੀ ਆ। ਇਹ ਤਾਂ ਹੋ ਗਈ ਇਹਨਾਂ ਦੀ ਐਜੂਕੇਸ਼ਨ ਨਾਲ ਰਿਲੇਟਡ ਬੈਕਗ੍ਰਾਉਂਡ। ਬਟ ਇਸ ਫੈਮਿਲੀ ਦਾ ਇੱਕ ਹੋਰ ਪੱਖ ਵੀ ਹੈਗਾ, ਜਿਹੜਾ ਪੱਖ ਸਪੈਸ਼ਲੀ ਆਇਆ ਵਾ ਫੈਮਿਲੀ ਦੇ ਜੋ ਮਤਲਬ ਮਦਰ ਸੀਗੇ ਦੋਨੇ ਬੇਟੀਆਂ ਦੇ, ਪਦਮਾਜਾ। ਪਦਮਾਜਾ ਸ਼ੁਰੂ ਤੋਂ ਹੀ ਬਹੁਤ ਜ਼ਿਆਦਾ ਰਿਲੀਜੀਅਸ ਵਿਚਾਰਾਂ ਦੇ ਲੇਡੀ ਰਹੇ ਆ। ਆਪਣੀ ਮੈਰਿਜ ਦੇ ਟਾਈਮ ਵੀ, ਮੈਰਿਜ ਤੋਂ ਪਹਿਲਾਂ ਵੀ ਉਹ ਇਸ ਤਰ੍ਹਾਂ ਦੀ ਫੈਮਿਲੀ ਤੋਂ ਆਏ ਕਿ ਜਿਹੜੀ ਬਹੁਤ ਹੀ ਰਿਲੀਜੀਅਸ ਸੀਗੀ। ਉਸ ਤੋਂ ਬਾਅਦ ਉਹੀ ਵਿਚਾਰ ਉਹਨਾਂ ਦੇ ਵਿੱਚ ਆਏ। ਤਾਂ ਮਤਲਬ ਇੱਕ ਉਹ ਪਾਰਟਿਕੂਲਰ ਫੈਮਿਲੀ ਜਿਹੜੀ ਹਰ ਇੱਕ ਚੀਜ਼ ਕੋਈ ਦਿਨ ਤਿਉਹਾਰ ਦੇਖ ਕੇ ਕਰਨਾ, ਜਿਨ੍ਹਾਂ ਨੇ ਜਿਨ੍ਹਾਂ ਨੇ ਹਰ ਇੱਕ ਚੀਜ਼ ਨੂੰ ਟਾਈਮ ਦੇਖ ਕੇ ਕਰਨਾ ਜਾਂ ਪਾਪ ਪੁੰਨ ਦੇਖ ਕੇ ਕਰਨਾ, ਮਾੜਾ ਟਾਈਮ ਚੰਗਾ ਟਾਈਮ ਦੇਖ ਕੇ ਕਰਨਾ, ਤਾਂ ਬਿਲਕੁਲ ਉਸ ਤਰ੍ਹਾਂ ਦੇ ਵਿਚਾਰਾਂ ਦੇ ਸੀ ਪਦਮਾਜਾ। ਤੇ ਜਦੋਂ ਤੁਸੀਂ ਇੱਕ ਫੈਮਿਲੀ 'ਚ ਇਕੱਠੇ ਰਹਿੰਦੇ ਹੋ ਤਾਂ ਹੌਲੀ ਹੌਲੀ ਇੱਕ ਬੰਦੇ ਦੇ ਵਿਚਾਰ ਜਿਹੜੇ ਜੇ ਕੋਈ ਬਹੁਤ ਹੀ ਸਟਰੋਂਗ ਹੋਣ ਤਾਂ ਉਹ ਦੂਸਰਿਆਂ ਉੱਪਰ ਵੀ ਅਸਰ ਪਾਉਂਦੇ ਆ। ਤਾਂ ਹੌਲੀ ਹੌਲੀ ਉਹਨਾਂ ਦੇ ਹਸਬੈਂਡ ਪੁਰਸ਼ੋਤਮ, ਉਹ ਵੀ ਹੌਲੀ ਹੌਲੀ ਉਸੇ ਰੰਗ ਵਿੱਚ ਰੰਗੇ ਜਾਂਦੇ ਆ। ਬੱਚੇ ਤਾਂ ਸਟਾਰਟਿੰਗ ਤੋਂ ਹੀ ਜਦੋਂ ਤੋਂ ਵੱਡੇ ਹੋਏ ਉਹਨਾਂ ਦੀ ਅਪਬ੍ਰਿੰਗਿੰਗ ਹੀ ਇਸ ਤਰ੍ਹਾਂ ਦੀ ਹੋਈ ਹੈ। ਆਪਾਂ ਵੀ ਦੇਖਿਆ ਕਿ ਜਿਸ ਤਰ੍ਹਾਂ ਦੇ ਮਾਂ-ਬਾਪ ਹੁੰਦੇ ਆ, ਆਲਮੋਸਟ ਬੱਚੇ, ਸਪੈਸ਼ਲੀ ਜੇ ਮਾਂ-ਬਾਪ ਧਾਰਮਿਕ ਖਿਆਲਾਂ ਦੇ ਹੋਣ ਤਾਂ ਆਪਣੇ ਬੱਚਿਆਂ ਨੂੰ ਵੀ ਉਸੇ ਤਰ੍ਹਾਂ ਹੀ ਉਹਨੂੰ ਚਾਹੁੰਦੇ ਆ ਕਿ ਉਸ ਤਰ੍ਹਾਂ ਦੇ ਬਣਨ। ਤਾਂ ਉਹਨਾਂ ਦੀਆਂ ਦੋਨੇ ਬੇਟੀਆਂ ਵੀ ਪ੍ਰੋਪਰ ਪੂਰੀ ਤਰ੍ਹਾਂ ਦੇ ਨਾਲ ਬਹੁਤ ਜ਼ਿਆਦਾ ਰਿਲੀਜੀਅਸ ਨੇ। ਤੇ ਈਵਨ ਜਦੋਂ ਉਹ ਬੈਂਗਲੌਰ ਤੇ ਵੱਡੀ ਬੇਟੀ ਅਲੇਖਿਆ ਪੜ੍ਹਨ ਲਈ ਬਾਹਰ ਵੀ ਗਈਆਂ ਤਾਂ ਉਸ ਟਾਈਮ ਵੀ ਉਹਨਾਂ ਦੇ ਸੋਸ਼ਲ ਮੀਡੀਆ ਦੇ ਉੱਪਰ ਵੀ ਬਹੁਤ ਵਾਰ ਉਹਨਾਂ ਨੇ ਪਾਇਆ, ਅਲੇਖਿਆ ਨੇ ਬਹੁਤ ਜ਼ਿਆਦਾ ਵਾਰ ਆਪਣੇ ਸੋਸ਼ਲ ਮੀਡੀਆ ਦੇ ਉੱਪਰ ਪਾਇਆ ਪਾਇਆ ਹੋਇਆ ਸੀ, ਜਿਹੜਾ ਕਿ ਉਹਦੇ ਫਰੈਂਡਸ ਨੇ ਦੱਸਿਆ ਕਿ ਪੂਜਾ ਪਾਠ ਕਰਨੀ, ਰੈਗੂਲਰ ਪੂਜਾ ਕਰਨੀ ਕਰਨੀ ਆ। ਤੇ ਅਲੇਖਿਆ ਬਹੁਤ ਵੈਸੇ ਵੀ ਐਕਟਿਵ ਸੀਗੀ ਸੋਸ਼ਲ ਮੀਡੀਆ ਦੇ ਉੱਪਰ ਆਪਣੀਆਂ ਰਿਲੀਜੀਅਸ ਐਕਟੀਵਿਟੀਜ਼ ਨੂੰ ਲੈ ਕੇ। ਉਹਦੇ ਫਰੈਂਡਸ ਨੂੰ ਵੀ ਪਤਾ ਸੀਗਾ ਕਿ ਹਰ ਤਰ੍ਹਾਂ ਦੀ ਆਪਣੀ ਪਾਠ ਪੂਜਾ ਦੀਆਂ ਵੀਡੀਓਜ਼, ਪਿਕਚਰਸ ਉਹ ਪਾਉਂਦੀ ਰਹਿੰਦੀ ਆ ਤੇ ਜਾਂ ਉਸ ਤਰ੍ਹਾਂ ਦੇ ਕੰਟੈਂਟ ਪਾਉਂਦੀ ਆ ਅਲੇਖਿਆ। ਤੇ ਪੂਰੀ ਦੀ ਪੂਰੀ ਫੈਮਿਲੀ ਮਿਹਰ ਬਾਬਾ, ਸਾਈਂ ਬਾਬਾ ਤੇ ਓਸ਼ੋ, ਇਹਨਾਂ ਤਿੰਨਾਂ ਦੇ ਬਹੁਤ ਹੀ ਮਤਲਬ ਕਹਿ ਲਈਏ ਕਿ ਸ਼ਰਧਾਲੂ, ਬਹੁਤ ਕੱਟੜ ਸ਼ਰਧਾਲੂ ਆਪਾਂ ਕਹਿ ਸਕਦੇ ਹਾਂ, ਕੱਟੜ ਸ਼ਰਧਾਲੂ ਤਿੰਨਾਂ ਦੇ। ਤੇ ਉਸ ਤੋਂ ਬਾਅਦ ਭਗਵਾਨ ਸ਼ਿਵ ਜੀ, ਸ਼ਿਵ ਜੀ ਦੇ ਵਿੱਚ ਬਹੁਤ ਜ਼ਿਆਦਾ ਯਕੀਨ ਉਹਨਾਂ ਦੀ, ਜੋ ਜਿਸ ਵੀ ਤਰ੍ਹਾਂ ਦੀ ਪੂਜਾ ਅਰਚਨਾ ਜੋ ਵੀ ਹੁੰਦਾ ਉਹਨਾਂ ਦੇ, ਜੋ ਵੀ ਦਿਨ ਤਿਉਹਾਰ, ਉਹਨਾਂ ਨੂੰ ਪੂਰੀ ਤਰ੍ਹਾਂ ਦੇ ਨਾਲ ਉਸ ਤਰ੍ਹਾਂ ਦਾ ਉਹ ਸਾਰਾ ਕੁਝ ਕਰਨ ਵਾਲੇ, ਪ੍ਰੋਪਰ ਨਾਰਮਲ ਲਾਈਫ ਚੱਲ ਰਹੀ ਆ ਉਹਨਾਂ ਦੀ। ਹਾਂ ਠੀਕ ਆ, ਰਿਲੀਜੀਅਸ ਨੇ ਬਟ ਪੜ੍ਹੇ ਲਿਖੇ ਹੈਗੇ ਆ ਸਾਰੇ ਬੱਚੇ ਨੇ, ਉਹ ਆਪਣਾ ਅੱਗੇ ਫਿਊਚਰ ਦੇ ਲਈ ਕੰਮ ਕਰ ਰਹੇ ਆ। ਜੋ ਪੇਰੈਂਟਸ ਨੇ ਉਹ ਡੇਲੀ ਆਪਣੇ ਕੰਮਕਾਰ ਦੇ ਉੱਪਰ ਜਾ ਰਹੇ ਆ ਦੋਨੇ।
ਮੀਆਂ ਬੀਵੀ ਪੜ੍ਹਾਉਣ ਜਾ ਰਹੇ ਆ। ਬਟ ਹੁਣ ਕੀ ਹੁੰਦਾ, ਕਰੋਨਾ ਦੇ ਟਾਈਮ ਜਦੋਂ ਦੋ ਹਜ਼ਾਰ ਵੀਹ ਦੇ ਵਿੱਚ ਕਰੋਨਾ ਪੈਂਡੇਮਿਕ ਆਉਂਦਾ, ਤਾਂ ਜਦੋਂ ਸਭ ਕੁਝ ਬੰਦ ਹੋ ਜਾਂਦਾ, ਹਰ ਚੀਜ਼ ਹੀ ਬੰਦ ਹੋਈ, ਤੇ ਉਸੇ ਤਰ੍ਹਾਂ ਹੀ ਉਹਨਾਂ ਬੱਚਿਆਂ ਦੇ ਇੰਸਟੀਚਿਊਟ ਵੀ ਬੰਦ ਹੋਏ ਤੇ ਪੇਰੈਂਟਸ ਦੇ ਇੰਸਟੀਚਿਊਟ ਵੀ ਬੰਦ ਹੋਏ। ਤੇ ਜਦੋਂ ਇੰਸਟੀਚਿਊਟਸ ਬੰਦ ਹੋਏ ਤਾਂ ਬੱਚੇ ਵੀ ਆਪਣੇ ਜਗ੍ਹਾ ਜਿੱਥੇ ਵੀ ਉਹ ਪੜ੍ਹ ਰਹੇ ਸੀ ਉੱਥੋਂ ਵਾਪਸ ਘਰ ਆ ਗਏ, ਤੇ ਹੁਣ ਉਹ ਫੈਮਿਲੀ ਬਿਲਕੁਲ ਇਕੱਠੀ ਰਹਿਣ ਲੱਗ ਗਈ। ਜੇ ਤੁਹਾਨੂੰ ਵੀ ਯਾਦ ਹੋਊਗਾ, ਸਭ ਕੁਝ ਆਈਸੋਲੇਟਡ ਹੋ ਗਿਆ ਸੀਗਾ, ਪੂਰਾ ਦਾ ਪੂਰਾ ਹੀ ਆਪਣੇ ਆਪਣੇ ਘਰਾਂ ਦੇ ਵਿੱਚ ਲੋਕ ਬੰਦ ਹੋ ਗਏ ਸੀ। ਤਾਂ ਇਹ ਫੈਮਿਲੀ ਵੀ ਇੱਕ ਬਹੁਤ ਹੀ ਪੜ੍ਹੀ ਲਿਖੀ, ਪਰ ਨਾਲ ਦੀ ਨਾਲ ਹੀ ਇੱਕ ਬਹੁਤ ਹੀ ਧਾਰਮਿਕ ਖਿਆਲਾਂ ਦੀ ਤੇ ਆਪਾਂ ਨੂੰ ਅੰਧ ਵਿਸ਼ਵਾਸੀ ਕਹਿ ਸਕਦੇ ਹਾਂ, ਮਤਲਬ ਬਹੁਤ ਹੱਦ ਤੱਕ ਅੰਧ ਵਿਸ਼ਵਾਸੀ ਫੈਮਿਲੀ ਦੇ ਚਾਰ ਮੈਂਬਰ ਇੱਕ ਹੀ ਘਰ ਦੇ ਵਿੱਚ ਬਹੁਤ ਲੰਬੇ ਟਾਈਮ ਦੇ ਲਈ ਇਕੱਠੇ ਹੋ ਗਏ। ਇੱਥੋਂ ਤੱਕ ਸਭ ਕੁਝ ਠੀਕ ਚੱਲ ਰਿਹਾ ਸੀ ਉਹਨਾਂ ਦੀ ਫੈਮਿਲੀ 'ਚ, ਪਰ ਹੁਣ ਇੱਥੋਂ ਟਰਬਲਸ ਵਧਣੀਆਂ ਸਟਾਰਟ ਹੋਣ। ਹੁਣ ਇੱਥੋਂ ਜਿਹੜੀ ਉਹਨਾਂ ਦੀ ਜ਼ਿੰਦਗੀ ਆ ਉਹ ਇੱਕ ਡਿਫਰੈਂਟ ਪਾਥ ਵੱਲ ਮੁੜਨੀ ਸਟਾਰਟ ਹੋ ਜੂ। ਜੋ ਵੀ ਇਸ ਤੋਂ ਬਾਅਦ ਹੋਇਆ, ਜਿਹਦੇ ਕਰਕੇ ਅੱਜ ਮੈਂ ਇਹ ਵੀਡੀਓ ਬਣਾ ਰਿਹਾ, ਜਿਹਦੇ ਕਰਕੇ ਫੈਮਿਲੀ ਮਤਲਬ ਅਖਬਾਰਾਂ ਦੇ ਵਿੱਚ ਆਈ, ਸੁਰਖੀਆਂ ਵਿੱਚ ਆਈ, ਉਸ ਇੰਸੀਡੈਂਟ ਤੋਂ ਪਹਿਲਾਂ ਦੀਆਂ ਗੱਲਾਂ ਬਾਰੇ ਜਦੋਂ ਪੱਤਰਕਾਰਾਂ ਨੇ, ਰਿਪੋਰਟਰਾਂ ਨੇ, ਪੁਲਿਸ ਨੇ ਆਸੇ-ਪਾਸੇ ਲੋਕਾਂ ਤੋਂ ਪੁੱਛਿਆ, ਤਾਂ ਉਹਨਾਂ ਨੇ ਵੀ ਇਹੀ ਚੀਜ਼ ਬੋਲੀ ਕਿ ਹਾਂ, ਉਹਨਾਂ ਦੇ ਘਰੋਂ ਸਪੈਸ਼ਲੀ ਕਰੋਨਾ ਦੇ ਟਾਈਮ ਉਹਨਾਂ ਦਿਨਾਂ ਦੇ ਵਿੱਚ, ਉਹਨਾਂ ਹਫ਼ਤਿਆਂ 'ਚ, ਉਹਨਾਂ ਮਹੀਨਿਆਂ ਦੇ ਵਿੱਚ ਡੇਲੀ ਰੈਗੂਲਰਲੀ ਪੂਜਾ ਪਾਠ ਦੇ, ਭਜਨ ਬੰਦਗੀ ਦੀਆਂ ਬਹੁਤ ਉੱਚੀ ਉੱਚੀ ਆਵਾਜ਼ਾਂ ਆਉਂਦੀਆਂ ਰਹਿੰਦੀਆਂ ਸੀ। ਤੇ ਉਹਨਾਂ ਨੇ ਆਪਣੇ ਘਰੇ ਕਿਸੇ ਨੂੰ ਵੀ ਆਉਣਾ, ਜਿਵੇਂ ਥੋੜ੍ਹਾ ਬਹੁਤ ਆਪਾਂ ਉਦੋਂ ਵੀ ਜਾ ਸਕਦੇ ਸੀਗੇ ਇੱਧਰ ਉੱਧਰ ਦੇਖ ਕੇ ਗੁਆਂਢੀ ਥੋੜ੍ਹਾ ਬਹੁਤ ਕਰਕੇ, ਤਾਂ ਉਹਨਾਂ ਨੇ ਆਉਣਾ, ਕਿਸੇ ਨੂੰ ਵੀ ਆਉਣ ਦੇਣਾ ਬੰਦ ਕਰਤਾ ਸੀ। ਤੇ ਇੱਕ ਹੋਰ ਚੀਜ਼, ਮਾਸਕ ਵਗੈਰਾ ਇਹ ਫੈਮਿਲੀ ਬਿਲਕੁਲ ਨਹੀਂ ਪਹਿਨਦੇ। ਇਸੇ ਤਰ੍ਹਾਂ ਹੀ ਟਾਈਮ ਚੱਲਦਾ ਗਿਆ, ਦੋ ਹਜ਼ਾਰ ਵੀਹ ਤੋਂ ਦੋ ਹਜ਼ਾਰ ਇੱਕੀ ਆ ਗਿਆ। ਹੁਣ ਤਰੀਕ ਆਉਂਦੀ ਆ ਚੌਵੀ ਜਨਵਰੀ ਦੋ ਹਜ਼ਾਰ ਇੱਕੀ। ਚੌਵੀ ਜਨਵਰੀ ਦੋ ਹਜ਼ਾਰ ਇੱਕੀ ਨੂੰ ਮੰਦਾਪਾਲੇ ਜੋ ਸ਼ਹਿਰ ਆ, ਉਹਦੀ ਜੋ ਰੂਰਲ ਏਰੀਆ ਉਹਦਾ, ਜਿੱਥੇ ਇਹਨਾਂ ਦਾ ਘਰ ਸੀ, ਜਿਹੜੀ ਮਤਲਬ ਪੇਂਡੂ ਖੇਤਰ ਦੀ ਪੁਲਿਸ ਦਾ ਥਾਣਾ ਵਾ, ਉੱਥੇ ਇੱਕ ਫੋਨ ਕਾਲ ਆਉਂਦਾ ਚੌਵੀ ਜਨਵਰੀ ਦੋ ਹਜ਼ਾਰ ਇੱਕੀ ਨੂੰ ਇੱਕ ਇਨਸਾਨ ਦਾ। ਉਹ ਇਨਸਾਨ ਕੌਣ ਨੇ? ਉਹ ਨਾਇਡੂ ਫੈਮਿਲੀ ਦੇ ਇੱਕ ਬਹੁਤ ਹੀ ਕਲੋਜ਼ ਫਰੈਂਡ ਨੇ, ਜਿਹੜੇ ਪਦਮਾਜਾ ਦੇ ਨਾਲ ਕੰਮ ਕਰਦੇ ਆ, ਉਹਨਾਂ ਦੇ ਕੋਲੀਗ ਨੇ ਤੇ ਬਹੁਤ ਸਾਲਾਂ ਤੋਂ ਇਸ ਫੈਮਿਲੀ ਨੂੰ ਜਾਣਦੇ ਨੇ। ਦੋਨੇ ਫੈਮਿਲੀਜ਼ ਦਾ ਆਪਸ 'ਚ ਬਹੁਤ ਚੰਗਾ ਰਿਲੇਸ਼ਨ ਹੈਗਾ, ਇੱਕ ਦੂਸਰੇ ਦੇ ਘਰ ਆਉਣਾ ਜਾਣਾ ਹੈਗਾ। ਬਟ ਹੁਣ ਨਾਇਡੂ ਫੈਮਿਲੀ ਨੇ ਕਿਸੇ ਨੂੰ ਵੀ ਆਪਣੇ ਘਰੇ ਆਉਣ ਤੋਂ ਮਨਾ ਕਰਤਾ। ਤਾਂ ਜਦੋਂ ਪੁਲਿਸ ਨੂੰ ਫੋਨ ਆਉਂਦਾ ਤੇ ਪੁਲਿਸ ਉਹ ਫੋਨ ਸੁਣਦੇ ਆ ਪੁਲਿਸ ਵਾਲੇ, ਤਾਂ ਉਹਨਾਂ ਦੇ ਉਹ ਹੈਰਾਨ ਹੋ ਜਾਂਦੇ ਆ। ਉਹ ਜੋ ਇਨਸਾਨ ਸੀਗੇ ਉਹ ਫੋਨ ਕਰਕੇ ਕਹਿੰਦੇ ਆ ਕਿ ਮੈਨੂੰ ਪੁਰਸ਼ੋਤਮ ਜੀ ਨੇ ਫੋਨ ਕਰਕੇ ਥੋੜ੍ਹੀ ਦੇਰ ਪਹਿਲਾਂ ਇਹ ਦੱਸਿਆ ਕਿ ਮੇਰੀਆਂ ਜੋ ਦੋਨੇ ਬੇਟੀਆਂ ਨੇ, ਉਹਨਾਂ ਦੇ ਸਿਰ ਦੇ ਵਿੱਚ ਜਿਹੜੀਆਂ ਬੁਰੀਆਂ ਆਤਮਾਵਾਂ ਨੇ, ਬੁਰੀ ਈਵਲ ਸਪਿਰਿਟਸ ਨੇ ਜਾਂ ਜੋ ਵੀ ਹੈਗਾ, ਜਿਹੜਾ ਇਹ ਕਲਯੁਗ ਪੂਰੀ ਦੁਨੀਆ ਦੇ ਉੱਪਰ ਆਇਆ ਹੋਇਆ, ਇਹ ਉਹਨਾਂ ਦੇ ਕਰਕੇ ਆਇਆ ਹੋਇਆ ਸੀ, ਤੇ ਮੈਂ ਥੋੜ੍ਹੀ ਦੇਰ ਪਹਿਲਾਂ ਹੀ ਉਹਨਾਂ ਬੁਰੀਆਂ ਆਤਮਾਵਾਂ ਨੂੰ ਇਸ ਦੁਨੀਆ ਚੋਂ ਵਾਪਸ ਭੇਜਤਾ, ਤੇ ਕੱਲ੍ਹ ਨੂੰ ਹੁਣ ਸਤਯੁਗ ਆ ਜਾਣਾ ਵਾ ਤੇ ਕੱਲ੍ਹ ਨੂੰ ਮੇਰੀਆਂ ਬੇਟੀਆਂ ਇਸ ਦੁਨੀਆ ਦੇ ਵਿੱਚ ਵਾਪਸ ਆ ਜਾਣਗੀਆਂ। ਇਹ ਚੀਜ਼ ਪੁਰਸ਼ੋਤਮ ਜੀ ਨੇ ਉਹਨਾਂ ਨੂੰ ਦੱਸੀ ਜਿਹੜੇ ਉਹਨਾਂ ਦੇ ਫਰੈਂਡ ਸੀਗੇ। ਜਦੋਂ ਹੀ ਉਹਨਾਂ ਨੇ ਇਹ ਚੀਜ਼ ਸੁਣੀ ਤਾਂ ਉਹਨਾਂ ਦੇ ਹੋਸ਼ ਉੱਡ ਗਏ।
ਉਹਨਾਂ ਨੇ ਫੋਨ ਬੰਦ ਕੀਤਾ ਤੇ ਇਮੀਡੀਏਟਲੀ ਪੁਲਿਸ ਨੂੰ ਫੋਨ ਕੀਤਾ, ਤਾਂ ਪੁਲਿਸ ਨਾਲ ਦੀ ਨਾਲ ਹੀ ਉਹਨਾਂ ਦੇ ਘਰ ਗਈ, ਨਾਇਡੂ ਫੈਮਿਲੀ ਦੇ। ਜਦੋਂ ਪੁਲਿਸ ਨਾਇਡੂ ਫੈਮਿਲੀ ਦੇ ਘਰ ਜਾਂਦੀ ਆ, ਤਾਂ ਜੋ ਸਭ ਤੋਂ ਪਹਿਲੀ ਚੀਜ਼ ਉਹ ਦੇਖਦੇ ਆ, ਘਰ ਦੇ ਦਰਵਾਜ਼ੇ ਦੇ ਉੱਪਰ ਹੀ ਸਭ ਤੋਂ ਪਹਿਲਾਂ ਉਹ ਉਹਨਾਂ ਦੀ ਛੋਟੀ ਬੇਟੀ, ਜਿਹੜੀ ਉਸ ਟਾਈਮ ਬਾਈ ਸਾਲ ਦੀ ਸੀ, ਸਾਈ ਦਿਵਿਆ, ਸਾਈ ਦਿਵਿਆ ਦੀ ਬਿਨਾਂ ਕੱਪੜਿਆਂ ਤੋਂ ਡੈੱਡ ਬੋਡੀ ਦੇਖ। ਉਹਦੇ ਸਿਰ ਦੇ ਉੱਪਰ ਇੱਕ ਬਹੁਤ ਹੀ ਡੀਪ ਕੱਟ ਆ, ਜਿਹੜਾ ਇੱਕ ਬਹੁਤ ਹੀ ਕਿਸੇ ਤਿੱਖੀ ਚੀਜ਼ ਦੇ ਨਾਲ ਲੱਗਿਆ ਹੋਇਆ। ਉਸ ਤੋਂ ਬਾਅਦ ਉਹਦੇ ਸਿਰ ਨੂੰ ਪ੍ਰੋਪਰ ਸਮੈਸ਼ ਕੀਤਾ ਗਿਆ। ਜਦੋਂ ਅੱਗੇ ਜਾਂਦੇ ਆ ਤਾਂ ਅੱਗੇ ਉਹ ਦੇਖਦੇ ਆ ਕਿ ਇੱਕ ਪੂਜਾ ਵਾਲਾ ਕਮਰਾ ਹੈ। ਪੂਜਾ ਵਾਲੇ ਕਮਰੇ ਦੇ ਵਿੱਚ ਉਹਨਾਂ ਦੀ ਦੂਸਰੀ ਵੱਡੀ ਬੇਟੀ ਅਲੇਖਿਆ, ਸਤਾਈ ਸਾਲ ਦੀ, ਬਿਲਕੁਲ ਉਸੇ ਤਰ੍ਹਾਂ ਹੀ ਸੇਮ ਮੋਡਸ ਆਪਰੈਂਡਾਈ ਬਿਨਾਂ ਕੱਪੜਿਆਂ ਤੋਂ ਉੱਥੇ ਪਈ ਹੈ। ਉਹਦੇ ਸਿਰ ਨੂੰ ਵੀ ਪੂਰੀ ਤਰ੍ਹਾਂ ਦੇ ਨਾਲ ਕ੍ਰਸ਼ ਕੀਤਾ ਗਿਆ ਤੇ ਉਹ ਪੂਰੀ ਤਰ੍ਹਾਂ ਨਾਲ ਆਪਣੇ ਖੂਨ ਦੇ ਵਿੱਚ ਸਨੀ ਹੋਈ ਉਹਦੀ ਡੈੱਡ ਬੋਡੀ ਉੱਥੇ ਪਈ। ਤਾਂ ਪੁਲਿਸ ਵਾਲੇ, ਉਹਨਾਂ ਦੇ ਹੋਸ਼ ਉੱਡ ਜਾਂਦੇ ਆ ਜਦੋਂ ਉਹ ਇਸ ਤਰ੍ਹਾਂ ਦਾ ਸੀਨ ਦੇਖਦੇ ਆ। ਇਹ ਬਾਅਦ ਦੇ ਵਿੱਚ ਬਹੁਤ ਸਾਰੇ ਪੁਲਿਸ ਵਾਲੇ ਜਿਹੜੇ ਉਸ ਦਿਨ ਪਹਿਲੇ ਦਿਨ ਉੱਥੇ ਗਏ, ਉਹਨਾਂ ਦੀਆਂ ਇੰਟਰਵਿਊਜ਼ ਵੀ ਨੇ YouTube ਦੇ ਉੱਪਰ ਵੀ, ਅਖਬਾਰਾਂ ਦੇ ਵਿੱਚ ਵੀ ਹੈਗੀਆਂ ਨੇ, ਤਾਂ ਉਹਨਾਂ ਦੇ ਵਿੱਚੋਂ ਕਈ ਕਹਿੰਦੇ ਕਿ ਅਸੀਂ ਪੂਰੀ ਜ਼ਿੰਦਗੀ <clears throat> ਉਹ ਸੀਨ ਨਹੀਂ ਭੁੱਲ ਸਕਦੇ, ਸਪੈਸ਼ਲੀ ਜਿਹੜਾ ਉਸ ਤੋਂ ਬਾਅਦ ਉਹਨਾਂ ਨੇ ਦੇਖਿਆ। ਉਸ ਤੋਂ ਬਾਅਦ ਉਹ ਡਾਈਨਿੰਗ ਰੂਮ 'ਚ, ਸੌਰੀ ਡਰਾਇੰਗ ਰੂਮ 'ਚ ਜਾਂਦੇ ਆ। ਡਰਾਇੰਗ ਰੂਮ ਦੇ ਵਿੱਚ ਦੋਨੇ ਬੇਟੀਆਂ ਦੇ ਮਦਰ ਪਦਮਾਜਾ ਬੈਠੇ ਆ ਤੇ ਪੁਲਿਸ ਵਾਲਿਆਂ ਦੇ ਅਕੋਰਡਿੰਗ ਉਹ ਜਦੋਂ ਜਾਂਦੇ ਆ ਤਾਂ ਪਦਮਾਜਾ ਇੱਕ ਇਹੋ ਜਿਹੀ ਸਟੇਟ 'ਚ ਬੈਠੇ ਹੁੰਦੇ ਆ ਕਿ ਉਹਨਾਂ ਨੂੰ ਪੁਲਿਸ ਵਾਲਿਆਂ ਦੇ ਆਉਣ ਦਾ ਜਾਂ ਕਿਸੇ ਵੀ ਚੀਜ਼ ਦਾ ਕੋਈ ਪਤਾ ਨਹੀਂ ਲੱਗਦਾ। ਉਹ ਬਿਲਕੁਲ ਅਜੀਬ ਇੱਕ ਸਟੇਟ ਦੇ ਵਿੱਚ ਬੈਠੇ ਆ ਤੇ ਐਸੇ ਤਰ੍ਹਾਂ ਹੀ ਉਹਨਾਂ ਦੇ ਫਾਦਰ ਬੈਠੇ ਆ, ਬਿਲਕੁਲ ਇੱਕ ਅਜੀਬ ਜਿਹੀ ਸਟੇਟ ਦੇ ਵਿੱਚ, ਮਤਲਬ ਕਿਸੇ ਹੋਰ ਹੀ ਦੁਨੀਆ ਦੇ ਵਿੱਚ ਜਿਵੇਂ ਪਹੁੰਚੇ ਹੋਏ ਆ, ਮਤਲਬ ਬੇਸੁਰਤ ਜਿਹਨੂੰ ਕਹਿ ਸਕਦੇ ਆ ਕਿ ਬਿਲਕੁਲ ਬੇਸੁਰਤ ਹੋਏ ਉਹ ਬੈਠੇ ਨੇ ਦੋਨੇ। ਤੇ ਪੁਲਿਸ ਵਾਲੇ ਉਹਨਾਂ ਨੂੰ ਫਿਰ ਪੁੱਛਣਾ ਸਟਾਰਟ ਕਰਦੇ ਆ, ਇਨਵੈਸਟੀਗੇਸ਼ਨ ਸਟਾਰਟ ਕਰਦੇ ਆ, ਕੀ ਹੋਇਆ, ਕਿਵੇਂ ਹੋਇਆ। ਤਾਂ ਪੁਰਸ਼ੋਤਮ, ਉਸ ਤੋਂ ਬਾਅਦ ਜੋ ਪੁਰਸ਼ੋਤਮ ਜੀ ਨੇ ਕਹਾਣੀ ਦੱਸੀ ਉਹ ਇਸ ਤਰ੍ਹਾਂ ਹੈ। ਤੇਈ ਜਨਵਰੀ ਨੂੰ ਉਹ ਆਪਣੇ ਘਰ ਇੱਕ ਦਿਨ ਪਹਿਲਾਂ, ਫੋਨ ਕਰਨ ਤੋਂ, ਇਸ ਇੰਸੀਡੈਂਟ ਤੋਂ ਇੱਕ ਦਿਨ ਪਹਿਲਾਂ, ਉਹ ਆਪਣੇ ਘਰ ਇੱਕ ਬਹੁਤ ਵੱਡੀ ਪੂਜਾ ਰੱਖਦੇ ਆ ਤੇ ਉਸ ਤੋਂ ਬਾਅਦ ਗਵਾਂਢੀਆਂ ਨੇ, ਆਸੇ-ਪਾਸੇ ਦੇ ਲੋਕਾਂ ਨੇ ਵੀ ਇਹ ਚੀਜ਼ ਕਹੀ ਕਿ ਹਾਂ, ਤੇਈ ਜਨਵਰੀ ਨੂੰ ਪੂਰਾ ਦਿਨ ਲਗਾਤਾਰ ਇਹਨਾਂ ਦੇ ਘਰ ਤੋਂ ਭਜਨ ਦੇ, ਹੋਰ ਇਸ ਤਰ੍ਹਾਂ ਦੇ ਮੰਤਰਾਂ ਦੇ ਜਾਂ ਵਟਐਵਰ, ਮਤਲਬ ਬਹੁਤ ਉੱਚੀ ਉੱਚੀ ਆਵਾਜ਼ਾਂ ਆਉਂਦੀਆਂ ਰਹੀਆਂ। ਤੇ ਉਸ ਤੋਂ ਬਾਅਦ ਇਹ ਦੋਨੇ ਬੱਚਿਆਂ ਨੂੰ ਵੀ ਬੜੀ, ਦੇਖੋ ਸਟ੍ਰੇਂਜ ਗੱਲ ਆ, ਇਨਸਾਨ ਦਾ ਜਿਹੜਾ ਦਿਮਾਗ ਆ ਉਹਨੂੰ ਕਿਸੇ ਵੀ ਪਾਸੇ ਲੈ ਕੇ ਜਾ ਸਕਦਾ। ਆਪਾਂ ਬਹੁਤ ਜੀਨੀਅਸ ਲੋਕਾਂ ਦੀਆਂ ਵੀ ਕਿਤਾਬਾਂ ਪੜ੍ਹੀਆਂ ਨੇ, ਉਹਨਾਂ ਬਾਰੇ ਆਪਾਂ YouTube ਦੇ ਉੱਪਰ ਦੇਖਿਆ, ਆਇਨਸਟਾਈਨ ਸੀਗੇ, ਨਿਊਟਨ, ਹੋਰ ਬਹੁਤ ਸਾਰੇ, ਪਤਾ ਹੀ ਨਹੀਂ ਦੁਨੀਆ ਦੇ ਵਿੱਚ ਕਿੰਨੇ ਲੋਕ ਨੇ। ਇਨਸਾਨ ਦਾ ਦਿਮਾਗ ਇੱਕ ਬਹੁਤ ਹੀ ਸਟ੍ਰੇਂਜ ਚੀਜ਼ ਆ, ਆਪਾਂ ਨੂੰ ਜਿੱਧਰ ਨੂੰ ਲੈ ਕੇ ਜਾਵਾਂਗੇ ਇਹ ਆਪਾਂ ਨੂੰ ਉਸ ਤੋਂ ਬਾਅਦ ਉਧਰਲੇ ਰਸਤੇ ਦੇ ਉੱਪਰ ਹੀ ਲੈ ਜਾਊਗਾ। ਆਪਾਂ ਬਹੁਤ ਸਾਰੇ ਇਹੋ ਜਿਹੇ ਲੋਕ ਦੇਖੇ ਆ ਜਿਹੜੇ ਬਹੁਤ ਜ਼ਿਆਦਾ ਸ਼ਰਾਬ ਪੀਂਦੇ ਆ ਤਾਂ ਬਾਕੀ ਸਭ ਕੁਝ ਭੁੱਲ ਕੇ ਬਸ ਇੱਕ ਹੀ ਪਾਸੇ ਹੋ ਜਾਂਦੇ ਆ। ਬਹੁਤ ਸਾਰੇ ਲੋਕ ਆਪਾਂ ਇਹੋ ਜਿਹੇ ਦੇਖੇ ਜਿਹਨਾਂ ਨੂੰ ਸਿਰਫ ਪੈਸਾ ਚਾਹੀਦਾ ਆਪਣੀ ਲਾਈਫ 'ਚ, ਤਾਂ ਉਹ ਸਾਰੇ ਰਿਸ਼ਤੇ ਨਾਤੇ, ਦੋਸਤ ਮਿੱਤਰ, ਹਰ ਤਰ੍ਹਾਂ ਦੀ ਚੰਗਾ ਮਾੜਾ ਸੋਚਣਾ ਛੱਡ ਕੇ ਉਹ ਬਿਲਕੁਲ ਬਸ ਪੈਸਾ ਬਣਾਉਣ ਵੱਲ ਚਲੇ ਜਾਂਦੇ ਆ। ਤੇ ਇਹ ਇੱਕ ਫੈਮਿਲੀ ਇੱਕ ਬਿਲਕੁਲ ਹੀ ਡਿਫਰੈਂਟ ਰਸਤੇ ਤੇ ਚਲੀ ਗਈ। ਇਹਨਾਂ ਦੇ ਜਿਹੜੇ ਦੋਨੇ ਬੱਚੇ ਸੀ, ਉਹ ਦੋਨੇ ਬੱਚੇ ਵੀ, ਬਾਈ ਸਾਲ ਦੀ ਲੜਕੀ ਸਾਈ ਸਾਈ ਦਿਵਿਆ ਤੇ ਅਲੇਖਿਆ ਸਤਾਈ ਸਾਲ ਦੀ, ਬਹੁਤ ਜ਼ਿਆਦਾ ਪੜ੍ਹੀਆਂ ਲਿਖੀਆਂ ਦੋਨੇ ਲੜਕੀਆਂ, ਅੱਜ ਦੇ ਜ਼ਮਾਨੇ ਦੀਆਂ ਲੜਕੀਆਂ, ਇੰਟਰਨੈਟ ਦਾ ਯੁੱਗ, YouTube ਦਾ ਯੁੱਗ ਹੈਗਾ, ਠੀਕ ਹੋ ਗਿਆ ਨਾ, ਟੈਕਨੋਲੋਜੀ, ਆਰਟੀਫਿਸ਼ੀਅਲ ਇੰਟੈਲੀਜੈਂਸੀ ਦੇ ਯੁੱਗ ਦੇ ਵਿੱਚ ਦੀਆਂ ਕੁੜੀਆਂ, ਬੈਂਗਲੌਰ ਪੜ੍ਹਦੀਆਂ ਕੁੜੀਆਂ, ਉਹ ਇਸ ਚੀਜ਼ ਨੂੰ ਪੂਰੀ ਤਰ੍ਹਾਂ ਨਾਲ ਮੰਨਦੀਆਂ ਸੀ ਕਿ ਹਾਂ, ਉਹਨਾਂ ਦੇ ਸਿਰ ਦੇ ਅੰਦਰ ਕੋਈ ਬੁਰੀ ਸਪਿਰਿਟ ਹੈਗੀ। ਤੇ ਉਹਦਾ ਇੱਕ ਬੜਾ ਹੀ ਸਟ੍ਰੇਂਜ ਰੀਜ਼ਨ ਸੀ, ਜੋ ਦੋਨੇ ਬੇਟੀਆਂ ਦੇ ਮਦਰ ਸੀਗੇ ਪਦਮਾਜਾ, ਉਹਨਾਂ ਦਾ ਇਹ ਵਿਚਾਰ ਸੀ, ਜੋ ਗਵਾਂਢੀਆਂ ਨੇ ਵੀ ਦੱਸਿਆ, ਉਹ ਇਹ ਸੀਗਾ ਕਿ ਪਦਮਾਜਾ ਹੌਲੀ ਹੌਲੀ ਉਹਨਾਂ ਦਿਨਾਂ ਦੇ ਵਿੱਚ ਇਹ ਮੰਨਣਾ ਉਹਨਾਂ ਨੇ ਸਟਾਰਟ ਕਰਤਾ ਕਿ ਮੈਂ ਹੀ ਸ਼ਿਵ ਦੀ ਅਵਤਾਰ ਹਾਂ, ਕਿ ਭਗਵਾਨ ਸ਼ਿਵ ਦਾ ਮੈਂ ਅਵਤਾਰ ਹਾਂ ਤੇ ਇਹ ਕਰੋਨਾ ਮੇਰਾ ਹੀ ਫੈਲਾਇਆ ਹੋਇਆ, ਕਿ ਇਹਨੂੰ ਪੂਰੀ ਦੁਨੀਆ 'ਚ ਮੈਂ ਫੈਲਾਇਆ ਇਸ ਕਰੋਨਾ। ਉਸ ਤੋਂ ਬਾਅਦ ਇਹ ਫੈਮਿਲੀ ਨੂੰ ਇਹ ਯਕੀਨ ਹੋ ਗਿਆ ਕਿਸੇ ਹੱਦ ਤੱਕ ਕਿ ਇਹਨਾਂ ਦੀਆਂ ਦੋਨੇ ਬੇਟੀਆਂ ਦੇ ਅੰਦਰ, ਉਹਨਾਂ ਦੇ ਸਿਰ ਦੇ ਵਿੱਚ, ਸਪੈਸ਼ਲੀ ਉਹਨਾਂ ਦੇ ਸਿਰ ਦੇ ਵਿੱਚ ਕੋਈ ਬਹੁਤ ਹੀ ਬੁਰੀ ਆਤਮਾ ਦਾ ਵਾਸ ਹੋਇਆ ਹੋਇਆ, ਤੇ ਜੇ ਉਸ ਬੁਰੀ ਆਤਮਾ ਨੂੰ ਕੋਈ ਨਾ ਕੋਈ ਉਹਦਾ ਟਰੀਟਮੈਂਟ ਹੋਊਗਾ, ਮਤਲਬ ਕਿਸੇ ਤਰ੍ਹਾਂ ਨਾਲ ਉਹਨਾਂ ਤੋਂ ਪਿੱਛਾ ਛੁਡਾਇਆ ਜਾ ਸਕੂਗਾ, ਤਾਂ ਉਸੇ ਟਾਈਮ ਤਾਂ ਹੀ ਸਤਯੁਗ ਆਊਗਾ। ਜੋ ਕਲਯੁਗ ਚੱਲ ਰਿਹਾ ਪੂਰੀ ਦੁਨੀਆ ਦੇ ਵਿੱਚ, ਮਤਲਬ ਜੋ ਵੀ ਵੇਦਾਂ ਗ੍ਰੰਥਾਂ ਦੇ ਅਕੋਰਡਿੰਗ ਚੱਲ ਰਿਹਾ ਕਿ ਕਲਯੁਗ, ਤ੍ਰੇਤਾ ਯੁੱਗ ਜਾਂ ਸਤਯੁਗ ਵਗੈਰਾ ਹੈ, ਤਾਂ ਇਹ ਫੈਮਿਲੀ ਦਾ ਇੱਕ ਬਹੁਤ ਕੱਟੜ ਵਿਸ਼ਵਾਸ ਬਣ ਗਿਆ। ਪਹਿਲਾਂ ਵੀ ਹੌਲੀ ਹੌਲੀ ਬਣਿਆ, ਤੇ ਕਰੋਨਾ ਦੇ ਟਾਈਮ ਜਦੋਂ ਇਹ ਫੈਮਿਲੀ ਇਕੱਠੀ ਰਹੀ, ਬਿਲਕੁਲ ਬਾਕੀ ਦੁਨੀਆ ਤੋਂ ਅੱਡ ਰਹੀ, ਕੱਟ ਆਫ ਰਹੀ, ਤਾਂ ਉਸ ਟਾਈਮ ਤਾਂ ਇਹਨਾਂ ਦਾ ਇਹ ਬਹੁਤ ਹੀ ਕੱਟੜ ਵਿਸ਼ਵਾਸ ਬਣ ਗਿਆ ਕਿ ਜੋ ਇਹਨਾਂ ਦੀਆਂ ਦੋਨੇ ਬੇਟੀਆਂ ਦੇ ਦਿਮਾਗ ਦੇ ਵਿੱਚ, ਸਪੈਸ਼ਲੀ ਸਿਰ ਦੇ ਵਿੱਚ ਜੋ ਬੁਰੀਆਂ ਆਤਮਾਵਾਂ ਨੇ, ਉਹਨਾਂ ਕਰਕੇ ਹੀ ਪੂਰੀ ਦੁਨੀਆ ਦੇ ਵਿੱਚ ਕਲਯੁਗ ਹੈਗਾ। ਜਿੰਨਾ ਟਾਈਮ ਤੱਕ ਉਹਨਾਂ ਬੁਰੀਆਂ ਆਤਮਾਵਾਂ ਤੋਂ ਮੁਕਤੀ ਨਹੀਂ ਮਿਲਦੀ, ਉਦੋਂ ਤੱਕ ਸਤਯੁਗ ਨਹੀਂ ਆਊਗਾ, ਤੇ ਜਿਸ ਹੀ ਦਿਨ ਉਹਨਾਂ ਤੋਂ ਮੁਕਤੀ ਮਿਲ ਗਈ ਤਾਂ ਅਗਲੇ ਦਿਨ ਹੀ ਸਤਯੁਗ ਆ ਜਾਣਾ। ਇਹ ਉਹ ਚੀਜ਼ਾਂ ਨੇ ਜਿਹੜੀਆਂ ਉਹਨਾਂ ਨੇ ਪੁਲਿਸ ਨੂੰ ਆਪਣੀ ਇਨਵੈਸਟੀਗੇਸ਼ਨ ਦੇ ਵਿੱਚ ਬਾਅਦ ਦੇ ਵਿੱਚ ਦੱਸੀਆਂ। ਤਾਂ ਤੇਈ ਜਨਵਰੀ ਦਾ ਦਿਨ ਰੱਖਿਆ ਗਿਆ ਜਦੋਂ ਕਿ ਬੁਰੀਆਂ ਸਪਿਰਿਟਸ ਨੂੰ ਇਸ ਦੁਨੀਆ ਤੋਂ ਭੇਜਿਆ ਜਾਵੇ, ਜਿਹਦੇ ਨਾਲ ਕਿ ਕਲਯੁਗ ਖਤਮ ਹੋਵੇ ਤੇ ਅਗਲੇ ਦਿਨ ਸਤਯੁਗ ਸ਼ੁਰੂ ਹੋਵੇ। ਇਹ ਚੀਜ਼ ਉਹਨਾਂ ਨੇ ਸੋਚ ਲਈ। ਬਟ ਹੁਣ ਇੱਕ ਹਾਰਡਕੋਰ ਕ੍ਰਿਮੀਨਲ ਤੇ ਇੱਕ ਨਾਰਮਲ ਇਨਸਾਨ 'ਚ ਬਹੁਤ ਜ਼ਿਆਦਾ ਫਰਕ। ਜਦੋਂ ਪੂਜਾ ਖਤਮ ਹੁੰਦੀ ਆ, ਇਹ ਅਕੋਰਡਿੰਗ ਟੂ ਪੁਰਸ਼ੋਤਮ ਜੀ ਆ, ਦੋਨੇ ਬੇਟੀਆਂ ਦੇ ਫਾਦਰ ਦੇ ਅਕੋਰਡਿੰਗ, ਜਦੋਂ ਰਾਤ ਨੂੰ ਸ਼ਾਮ ਨੂੰ ਪੂਜਾ ਖਤਮ ਹੁੰਦੀ ਆ ਤਾਂ ਉਸ ਤੋਂ ਬਾਅਦ ਸਾਈ ਦਿਵਿਆ ਆਪਣੇ ਬੈੱਡ ਦੇ ਉੱਪਰ ਲੇਟ ਜਾਂਦੀ ਆ। ਆਪਣੇ ਬੈੱਡ ਦੇ ਉੱਪਰ ਲੇਟ ਕੇ ਉਹਨਾਂ ਤਿੰਨਾਂ ਨੂੰ ਕਹਿੰਦੀ ਆ ਕਿ ਹੁਣ ਤੁਸੀਂ ਮੇਰੇ ਅੰਦਰੋਂ ਜਿਹੜੀ ਮੇਰੀ ਬੁਰੀ ਆਤਮਾ ਮੇਰੇ ਸਿਰ ਦੇ ਵਿੱਚ ਹੈਗੀ ਆ, ਕਿ ਉਹਨੂੰ ਮੁਕਤ ਕਰ ਦਿਓ। ਸਭ ਤੋਂ ਪਹਿਲਾਂ ਉਹ ਕਹਿੰਦੀ ਆ ਅਲੇਖਿਆ ਨੂੰ, ਆਪਣੀ ਵੱਡੀ ਭੈਣ, ਬਟ ਅਲੇਖਿਆ ਦੇ ਵਿੱਚ ਇੰਨੀ ਹਿੰਮਤ ਨਹੀਂ ਹੁੰਦੀ, ਉਹ ਇਹ ਨਹੀਂ ਕਰ ਸਕਦੀ, ਉਹਦੇ ਤੋਂ ਇਹ ਚੀਜ਼ ਨਹੀਂ ਹੁੰਦੀ। ਤਾਂ ਸਾਈ ਦਿਵਿਆ ਜਿਹੜਾ ਉਹਨਾਂ ਦਾ ਪੂਜਾ ਰੂਮ ਹੈਗਾ, ਉੱਥੇ ਇੱਕ ਤ੍ਰਿਸ਼ੂਲ, ਉਹ ਤ੍ਰਿਸ਼ੂਲ ਚੱਕ ਲੈਂਦੀ ਆ ਤੇ ਤ੍ਰਿਸ਼ੂਲ ਚੱਕ ਕੇ ਆਪਣੇ ਪੇਰੈਂਟਸ ਨੂੰ ਤੇ ਵੱਡੀ ਆਪਣੀ ਭੈਣ ਅਲੇਖਿਆ ਨੂੰ ਇਹ ਕਹਿੰਦੀ ਆ ਕਿ ਜੇ ਤੁਸੀਂ ਇਹ ਨਹੀਂ ਕਰ ਸਕਦੇ ਤਾਂ ਮੈਂ ਖੁਦ ਹੀ ਇਹ ਚੀਜ਼ ਕਰ ਲੈਣਾ। ਪਰ ਉਹ ਉਹਨੂੰ ਫੜ ਕੇ ਉਹਨੂੰ ਇਹ ਚੀਜ਼ ਕਰਨ ਤੋਂ ਰੋਕਦੇ ਆ। ਰੋਕਦੇ ਇਸ ਕਰਕੇ ਆ ਕਿਉਂਕਿ ਜੋ ਵੀ ਉਹ ਰਿਚੁਅਲ ਸੀਗੇ, ਜੋ ਵੀ ਉਹ ਪੂਜਾ ਪਾਠ ਦਾ, ਜੋ ਵੀ ਉਹਨਾਂ ਦਾ ਮੋਡਸ ਆਪਰੈਂਡੀ, ਮਤਲਬ ਕਰਨ ਦਾ ਤਰੀਕਾ ਜੋ ਉਹਨਾਂ ਲੋਕਾਂ ਨੂੰ ਲੱਗਿਆ, ਉਹਦੇ ਅਕੋਰਡਿੰਗ ਕਿ ਜੇ ਇਹ ਤਾਂ ਆਤਮ ਹੱਤਿਆ ਹੋ ਜੂ ਤਾਂ ਇਹ ਉਲਟਾ ਹੋਰ ਜ਼ਿਆਦਾ ਪਾਪ ਚੜ੍ਹ ਜਾਣਾ ਉਹਨਾਂ ਦੇ ਉੱਪਰ। ਉਹਨਾਂ ਨੂੰ ਕਿਸੇ ਇਨਸਾਨ ਦੁਆਰਾ ਹੀ ਮੁਕਤੀ ਮਿਲੂਗੀ, ਨਾ ਕਿ ਉਹ ਬੁਰੀ ਆਤਮਾ ਖੁਦ ਨੂੰ ਮੁਕਤ ਕਰੂ। ਤਾਂ ਉਸ ਤੋਂ ਬਾਅਦ ਪਦਮਾਜਾ, ਜਿਹੜੇ ਕਿ ਇਸ ਫੈਮਿਲੀ ਦੇ ਇਹਨਾਂ ਚੀਜ਼ਾਂ ਦੇ ਵਿੱਚ ਮੋਢੀ ਹੁੰਦੇ ਆ, ਜਿਨ੍ਹਾਂ ਨੇ ਸਾਰੇ ਦੇ ਸਾਰੇ ਬਿਲੀਫ ਸਪਰੈਡ ਕੀਤੇ ਹੁੰਦੇ ਆ ਆਪਣੀ ਪੂਰੀ ਫੈਮਿਲੀ ਦੇ ਵਿੱਚ, ਤਾਂ ਆਪਣੀ ਬੇਟੀ ਦੇ ਹੱਥੋਂ, ਬੇਟੀ ਦੀ ਹੀ ਮਾਂ ਖੁਦ ਉਹ ਤ੍ਰਿਸ਼ੂਲ ਫੜਦੇ ਆ ਤੇ ਉਹ ਤ੍ਰਿਸ਼ੂਲ ਫੜ ਕੇ ਬਹੁਤ ਜ਼ੋਰ ਨਾਲ, ਬਹੁਤ ਬਲੰਟ ਫੋਰਸ ਦੇ ਨਾਲ ਉਹਦੇ ਸਿਰ ਦੇ ਵਿੱਚ ਵਾਰ ਕਰਦੇ ਆ <clears throat> ਦੋ ਜਾਂ ਤਿੰਨ। ਤੇ ਉਸ ਤੋਂ ਬਾਅਦ ਬਾਈ ਸਾਲ ਦੀ ਉਹਨਾਂ ਦੀ ਬੇਟੀ ਡਿੱਗ ਜਾਂਦੀ ਆ। ਤੇ ਉਸ ਤੋਂ ਬਾਅਦ ਪੁਰਸ਼ੋਤਮ ਜੀ ਘਰ ਦੇ ਵਿੱਚ ਉਹਨਾਂ ਦੇ ਡੰਬਲ ਪਏ ਆ, ਐਕਸਰਸਾਈਜ਼ ਵਗੈਰਾ ਕਰਦੇ ਆ, ਕਿਉਂਕਿ ਡੰਬਲ ਪੁਲਿਸ ਰਿਪੋਰਟ ਦੇ ਵਿੱਚ ਵੀ ਲਿਖੇ ਹੋਏ ਆ, ਉੱਥੇ ਪਏ ਵੀ ਸੀ, ਖੂਨ ਨਾਲ ਲੱਥਪੱਥ ਪੁਲਿਸ ਨੇ ਦੇਖ, ਡੰਬਲ ਫੜ ਕੇ ਆਪਣੀ ਬੇਟੀ ਦੇ ਸਿਰ ਨੂੰ ਕ੍ਰਸ਼ ਕਰ। ਉਸ ਤੋਂ ਬਾਅਦ ਵਾਰੀ ਆਉਂਦੀ ਆ ਅਲੇਖਿਆ ਤੇ। ਉਸ ਤੋਂ ਬਾਅਦ ਸੇਮ ਚੀਜ਼ ਅਲੇਖਿਆ ਨਾਲ ਕੀਤੀ ਜਾਂਦੀ ਹੈ, ਤ੍ਰਿਸ਼ੂਲ ਦਾ ਵਾਰ, ਉਸ ਤੋਂ ਬਾਅਦ ਡੰਬਲਸ ਦਾ ਵਾਰ। ਮੰਦਰ, ਉਹ ਸੌਰੀ, ਜੋ ਉਹ ਪੂਜਾ ਘਰ ਹੈਗਾ ਜੋ ਵੀ ਉੱਥੇ, ਉਸ ਤੋਂ ਅਗਲਾ ਨੰਬਰ ਆਉਂਦਾ ਅਲੇਖਿਆ ਦਾ। ਅਲੇਖਿਆ ਪੂਜਾ ਘਰ ਦੇ ਵਿੱਚ ਹੀ ਬੈਠ ਜਾਂਦੀ ਹੈ। ਤੇ ਹੁਣ ਇੱਕ ਹੋਰ ਰਿਚੁਅਲ ਦੇ ਅਕੋਰਡਿੰਗ ਉਹਨਾਂ ਨੂੰ ਹੈਗਾ ਕਿ ਇਹਨਾਂ ਦੇ ਕੱਪੜੇ ਨਹੀਂ ਪਾਏ ਹੋਣੇ ਚਾਹੀਦੇ, ਬਟ ਫਿਰ ਵੀ ਇੱਕ ਸ਼ਰਮ ਹੈਗੀ ਆ, ਤਾਂ ਉਹ ਕੱਪੜੇ ਨਹੀਂ ਉਤਾਰਦੇ, ਬਟ ਉਹਨਾਂ ਦੇ ਕੱਪੜੇ ਉਸ ਤੋਂ ਬਾਅਦ ਉਤਾਰੇ ਜਾਂਦੇ ਆ ਦੋਨਾਂ ਨੂੰ। ਅਲੇਖਿਆ ਦੀ ਵੀ ਸੇਮ ਉਹੀ, ਪਹਿਲਾਂ ਤ੍ਰਿਸ਼ੂਲ ਤੇ ਫਿਰ ਡੰਬਲ। ਤੇ ਪੁਰਸ਼ੋਤਮ ਜੀ ਇੱਥੇ ਇੱਕ ਬੜੀ ਇੰਟਰਸਟਿੰਗ ਚੀਜ਼ ਹੋਰ ਦੱਸਦੇ ਆ। ਪੁਰਸ਼ੋਤਮ ਜੀ ਇਹ ਕਹਿੰਦੇ ਆ ਕਿ ਉਸ ਤੋਂ ਬਾਅਦ ਅਸੀਂ ਦੋਨਾਂ ਨੇ ਵੀ ਇੱਕ ਦੂਸਰੇ ਨੂੰ ਮਾਰ ਦੇਣਾ ਸੀ ਇੱਕੋ ਟਾਈਮ ਦੇ ਉੱਪਰ ਹੀ, ਕਿਸੇ ਵੀ ਤਰੀਕੇ ਦੇ, ਤਾਂ ਕਿ ਕਲਯੁਗ ਦੇ ਵਿੱਚੋਂ ਸਾਨੂੰ ਵੀ ਮੁਕਤੀ ਮਿਲੇ ਤੇ ਅਗਲੇ ਦਿਨ ਅਸੀਂ ਚਾਰੇ ਜਾਣੇ ਸਤਯੁਗ ਦੇ ਵਿੱਚ ਬਿਲਕੁਲ ਇੱਕ ਚੰਗੀ ਦੁਨੀਆ ਦੇ ਵਿੱਚ ਵਾਪਸ ਆ ਕੇ ਚੰਗੀ ਤਰ੍ਹਾਂ ਆਪਣਾ ਜੀਵਨ ਸਟਾਰਟ ਕਰ। ਬਟ ਹੁਣ ਇੱਥੇ ਚੀਜ਼ ਕੀ ਆ ਕਿ ਜਿਹੜੇ ਇਹ ਵਿਚਾਰ ਸੀ, ਇਹ ਜੋ ਵੀ ਸੀ, ਇਹ ਅੰਧ ਵਿਸ਼ਵਾਸ ਸੀ ਜਾਂ ਉਹਨਾਂ ਦਾ ਵਿਸ਼ਵਾਸ ਸੀ ਜਾਂ ਤੁਸੀਂ ਇਹਨੂੰ ਕੁਝ ਵੀ ਕਹੋ, ਇਹ ਸਾਰਾ ਕੁਝ ਕਿਹਦੇ ਦਿਮਾਗ ਦੀ ਉਪਜ ਸੀ? ਪਦਮਾਜਾ। ਉਹਨਾਂ ਨੇ ਹੌਲੀ-ਹੌਲੀ ਇਹ ਚੀਜ਼ਾਂ ਭਰਤੀਆਂ ਆਪਣੇ ਹਸਬੈਂਡ ਦੇ ਦਿਮਾਗ ਤੇ, ਬਟ ਅਸਲ ਦੇ ਵਿੱਚ ਕਿਉਂਕਿ ਉਹ ਓਰੀਜੀਨੇਟਰ ਨਹੀਂ ਸੀਗੇ, ਉਹ ਬੰਦਾ ਕ੍ਰੀਏਟਰ ਨਹੀਂ ਸੀਗਾ, ਤੇ ਜਦੋਂ ਉਹਨਾਂ ਨੇ ਦੋ ਡੈਥ ਆਪਣੇ ਸਾਹਮਣੇ ਹੁੰਦੀਆਂ ਦੇਖੀਆਂ ਤਾਂ ਉਸ ਤੋਂ ਬਾਅਦ ਉਹਨਾਂ ਦਾ ਜਿਹੜਾ ਹੌਸਲਾ ਸੀ ਜਾਂ ਜੋ ਵੀ ਸੀ, ਆਪਾਂ ਕਹਿ ਸਕਦੇ ਹਾਂ ਕੋਈ ਬੰਦਾ ਟੁੱਟ ਗਿਆ ਜਾਂ ਬੰਦਾ ਡਰ ਗਿਆ, ਤਾਂ ਉਸ ਡਰ ਦੇ ਵਿੱਚ ਉਹ ਆਪਣੇ ਇੱਕ ਫਰੈਂਡ ਨੂੰ, ਫੈਮਿਲੀ ਫਰੈਂਡ ਨੂੰ ਫੋਨ ਕਰਦਾ ਤੇ ਸਾਰਾ ਦਾ ਸਾਰਾ ਰਾਜ਼ ਖੁੱਲ ਜਾਂਦਾ ਤੇ ਪੁਲਿਸ ਉੱਥੇ ਪਹੁੰਚ ਜਾਂਦੀ। ਜਦੋਂ ਇਹ ਸਭ ਕੁਝ ਹੋ ਰਿਹਾ ਹੁੰਦਾ, ਉਹਨਾਂ ਦੀ ਡੈੱਡ ਬੋਡੀਜ਼, ਉਹਨਾਂ ਦੀ ਬੇਟੀਆਂ ਦੀ ਡੈੱਡ ਬੋਡੀਜ਼ ਨੂੰ ਲਪੇਟਿਆ ਜਾਂਦਾ, ਲੈ ਕੇ ਜਾਇਆ ਜਾਂਦਾ, ਉਹਨੇ ਟਾਈਮ ਦੇ ਵਿੱਚ ਜੋ ਪਦਮਾਜਾ ਹੁੰਦੇ ਆ, ਆਪਣੀ ਜਿਹੜੀ ਉਹ ਸਟੇਟ ਹੁੰਦੀ ਆ ਕਿ ਜਦੋਂ ਉਹਨਾਂ ਨੂੰ ਕੁਝ ਪਤਾ ਹੀ ਨਹੀਂ ਲੱਗ ਰਿਹਾ, ਉਸ ਚੋਂ ਬਾਹਰ ਆਉਂਦੇ ਆ ਤੇ ਬਿਲਕੁਲ ਇੱਕ ਜਿਵੇਂ ਆਪਾਂ ਕਹਿੰਦੇ ਇੱਕ ਪਾਗਲ ਬੰਦਾ, ਬਿਲਕੁਲ ਹਿਸਟੇਰਿਕ ਹੋ ਜਾਂਦੇ ਆ। ਉਹ ਜਦੋਂ ਪੁਲਿਸ ਵਾਲਿਆਂ ਨੂੰ ਦੇਖਦੇ ਆ, ਸਭ ਤੋਂ ਪਹਿਲਾਂ ਉਹ ਆਪਣੇ ਹਸਬੈਂਡ ਨੂੰ ਕਰਸ ਕਰਨ ਲੱਗ ਜਾਂਦੇ ਆ, ਮਤਲਬ ਬਹੁਤ ਜ਼ਿਆਦਾ ਜਿਵੇਂ ਆਪਾਂ ਕਹਿੰਦੇ ਆ ਕਿ ਗਾਲਾਂ ਕੱਢਣੀਆਂ, ਉਹਨੂੰ ਕਰਸ ਕਰਨਾ, ਝਿੜਕਣਾ ਕਿ ਤੇਰੇ ਕਰਕੇ ਇਹ ਚੀਜ਼ ਹੋਈ, ਆਪਾਂ ਖੁਦ ਵੀ ਅੱਜ ਚਲੇ ਜਾਣਾ ਸੀ, ਕੱਲ੍ਹ ਨੂੰ ਆਪਾਂ ਵਾਪਸ ਆ ਜਾਣਾ ਸੀ, ਤੇ ਤੂੰ <clears throat> ਡਰਪੋਕ ਰਿਹਾ, ਤੂੰ ਭਗਵਾਨ ਦੇ ਉੱਪਰ ਯਕੀਨ ਨਹੀਂ ਰੱਖਿਆ, ਤੂੰ ਪੂਜਾ ਦੇ ਉੱਪਰ ਯਕੀਨ ਨਹੀਂ ਰੱਖਿਆ, ਤੂੰ ਸਾਰੀ ਪੂਜਾ ਖਰਾਬ ਕਰਤੀ। ਉਸ ਤੋਂ ਬਾਅਦ ਉਹ ਪੁਲਿਸ ਵਾਲਿਆਂ ਨੂੰ ਵੀ ਬਹੁਤ ਜ਼ਬਰਦਸਤ ਤਰੀਕੇ ਦੇ ਨਾਲ ਕਰਸ ਕਰਦੇ ਆ। ਤੇ ਇੱਕ ਚੀਜ਼ ਹੋਇਆ, ਉਹ ਪੁਲਿਸ ਵਾਲਿਆਂ ਨੂੰ ਬਾਰ-ਬਾਰ ਕਹਿ ਰਹੇ ਆ ਕਿ ਤੁਸੀਂ ਸਾਰੇ ਇੱਥੋਂ ਚਲੇ ਜਾਓ, ਸਾਨੂੰ ਇੱਕ ਦਿਨ ਦੇ ਦਿਓ, ਤੁਸੀਂ ਜੇ ਕੱਲ੍ਹ ਨੂੰ ਆਓਗੇ ਤਾਂ ਸਾਡੀਆਂ ਬੇਟੀਆਂ ਤੁਹਾਨੂੰ ਜਿਉਂਦੀਆਂ ਮਿਲਣਗੀਆਂ, ਅਸੀਂ ਵੀ ਉਹਨਾਂ ਦੀ ਵੇਟ ਕਰ ਰਹੇ ਹਾਂ, ਤੇ ਤੁਸੀਂ ਸਾਨੂੰ ਦੋਨਾਂ ਨੂੰ ਵੀ ਇੱਥੋਂ ਜਾ ਲੈਣ ਦਿਓ, ਇਸ ਦੁਨੀਆ ਦੇ ਵਿੱਚੋਂ ਕਲਯੁੱਗ ਚੋਂ ਨਿਕਲ ਜਾਣ ਦਿਓ, ਤਾਂ ਕਿ ਅਸੀਂ ਤੁਹਾਨੂੰ ਸਾਰਿਆਂ ਨੂੰ ਵੀ ਬਚਾ ਲਈਏ, ਕੱਲ੍ਹ ਨੂੰ ਸਤਯੁੱਗ ਦੇ ਵਿੱਚ ਵਾਪਸ ਆ ਜਾਏ। ਇੱਕ ਚੀਜ਼ ਹੋਰ ਜਿਹੜੀ ਕਿ ਪਦਮਾ ਝਾ ਬੋਲ ਰਹੇ ਸੀ, ਕਿਉਂਕਿ ਕਰੋਨਾ ਦਾ ਟਾਈਮ ਸੀ, ਜਿੰਨੇ ਵੀ ਪੁਲਿਸ ਵਾਲੇ, ਜਿੰਨੇ ਵੀ ਡਾਕਟਰ, ਐਂਬੂਲੈਂਸ ਵਾਲੇ, ਜੋ ਵੀ ਉੱਥੇ ਲੋਕ ਆਏ, ਕਿਉਂਕਿ ਬਹੁਤ ਵੱਡੀ ਗਿਣਤੀ 'ਚ ਲੋਕ ਆਏ, ਉਹਨਾਂ ਸਾਰਿਆਂ ਦੇ ਮਾਸਕ ਲੱਗੇ ਹੋਏ ਸੀ, ਬਟ ਪਦਮਾ ਝਾ ਤੇ ਪੁਰਸ਼ੋਤਮ ਦੇ ਮਾਸਕ ਕੋਈ ਨਹੀਂ ਲੱਗਿਆ ਸੀ। ਤੇ ਪਦਮਾ ਝਾ ਇੱਕ ਹੋਰ ਚੀਜ਼ ਉਹਨਾਂ ਨੂੰ ਕਹਿ ਰਹੇ ਸੀ ਕਿ ਤੁਸੀਂ ਸਾਰੇ ਬੇਵਕੂਫ ਹੋ, ਇਹ ਮੈਂ ਹੀ ਸਪਰੈਡ ਕੀਤਾ ਪੂਰੀ ਦੁਨੀਆ ਦੇ ਵਿੱਚ, ਮੈਂ ਹੀ ਅਵਤਾਰ ਹਾਂ, ਭਗਵਾਨ ਦਾ ਅਵਤਾਰ ਮੈਂ ਬਣੀ ਹੋਈ ਹਾਂ, ਤੇ ਮੇਰੀ ਹੀ ਜ਼ਿੰਮੇਵਾਰੀ ਆ ਸਤਯੁਗ ਨੂੰ ਲੈ ਕੇ ਆਉਣਾ। ਜਿਹੜਾ ਵੀ ਤੁਸੀਂ ਇਹ ਮਾਸਕ ਲਾਇਆ, ਇਹਨਾਂ ਦਾ ਕੋਈ ਫਾਇਦਾ ਨਹੀਂ, ਇਹ ਸਭ ਕੁਝ ਮੇਰੇ ਕੰਟਰੋਲ। ਤੇ ਜਦੋਂ ਪੁਲਿਸ ਵਾਲੇ ਉਹਨਾਂ ਦੀ ਇਹ ਹਾਲਤ ਦੇਖਦੇ ਆ ਤਾਂ ਉਹਨਾਂ ਨੂੰ ਵੀ ਥੋੜਾ ਆਈਡੀਆ ਇਹ ਹੁੰਦਾ ਕਿ ਹਾਂ, ਸ਼ਾਇਦ ਇਹਨਾਂ ਦੀ ਦਿਮਾਗੀ ਹਾਲਤ ਸਹੀ ਨਹੀਂ ਹੈ। ਉਸ ਤੋਂ ਬਾਅਦ ਉਹਨਾਂ ਨੂੰ ਪੁਲਿਸ ਸਟੇਸ਼ਨ ਲੈ ਕੇ ਜਾਇਆ ਜਾਂਦਾ। ਹੁਣ ਕੀ ਹੁੰਦਾ, ਉਹ ਪੂਰਾ ਇੱਕ ਦਿਨ ਚੌਵੀ ਤਰੀਕ ਦੀ ਰਾਤ ਤੱਕ, ਪੱਚੀ ਤਰੀਕ ਦੀ ਸਵੇਰ ਤੱਕ ਪਦਮਾ ਝਾ ਲਗਾਤਾਰ ਪੁਲਿਸ ਵਾਲਿਆਂ ਨੂੰ ਇਹ ਬੋਲਦੇ ਰਹੇ ਕਿ ਸਾਨੂੰ ਇੱਕ ਦਿਨ ਦਿਓ, ਸਾਨੂੰ ਇੱਕ ਦਿਨ ਦਿਓ, ਸਾਡੀਆਂ ਬੇਟੀਆਂ ਨੇ ਵਾਪਸ ਆ ਜਾਣਾ। ਹੁਣ ਦੋ ਦਿਨ ਲੰਘ ਜਾਂਦੇ। ਛੱਬੀ ਜਨਵਰੀ ਦੋ ਹਜ਼ਾਰ ਇੱਕ, ਛੱਬੀ ਜਨਵਰੀ ਦੋ ਹਜ਼ਾਰ ਇੱਕੀ ਨੂੰ ਜਦੋਂ ਦੋ ਦਿਨ ਹੋ ਜਾਂਦੇ ਉਹਨਾਂ ਦੀ ਬੇਟੀਆਂ ਦੀ ਡੈਥ ਨੂੰ ਤੇ ਉਹਨਾਂ ਦੀਆਂ ਬੇਟੀਆਂ ਵਾਪਸ ਨਹੀਂ ਆਉਂਦੀਆਂ, ਤਾਂ ਕੰਟੀਨਿਊਸਲੀ ਪੁਲਿਸ ਵਾਲਿਆਂ ਨੂੰ ਪੁੱਛ ਰਹੇ ਆ ਕਿ ਕੀ ਮੇਰੀਆਂ ਬੇਟੀਆਂ ਵਾਪਸ ਆ ਗਈਆਂ? ਤਾਂ ਪੁਲਿਸ ਵਾਲੇ ਉਹਨਾਂ ਨੂੰ ਕਹਿੰਦੇ ਆ ਕਿ ਨਹੀਂ, ਤੁਹਾਡੀਆਂ ਬੇਟੀਆਂ ਵਾਪਸ ਨਹੀਂ ਆਈਆਂ, ਉਹ ਮਰ ਚੁੱਕੀਆਂ ਨੇ, ਉਹਨਾਂ ਦੀ ਡੈਥ ਹੋ ਚੁੱਕੀ ਆ ਤੇ ਉਹਨਾਂ ਦੀਆਂ ਡੈੱਡ ਬੋਡੀਜ਼ ਵਾਪਸ ਜਿਉਂਦੀਆਂ ਨਹੀਂ ਹੋਈਆਂ। ਤਾਂ ਪਦਮਾ ਝਾ ਪੁਲਿਸ ਵਾਲਿਆਂ ਨੂੰ ਬਹੁਤ ਹੋਰ ਜ਼ਿਆਦਾ ਕਰਸ ਕਰਨ ਲੱਗ ਜਾਂਦੇ ਕਿ ਇਹ ਸਭ ਕੁਝ ਤੁਹਾਡੇ ਕਰਕੇ ਹੋਇਆ, ਤੁਸੀਂ ਸਾਡੀ ਪੂਜਾ ਦੇ ਵਿੱਚ ਵਿਘਨ ਪਾਇਆ, ਜੇ ਤੁਸੀਂ ਨਾ ਆਉਂਦੇ ਤਾਂ ਸਾਡੀ ਪੂਜਾ 'ਚ ਵਿਘਨ ਨਹੀਂ ਪੈਣਾ ਸੀ ਤੇ ਇਹ ਚੀਜ਼ ਨਹੀਂ ਹੋਣੀ। ਤੇ ਉਸ ਤੋਂ ਬਾਅਦ ਉਹ ਇਹ ਵੀ ਚੀਜ਼ ਬੋਲਦੇ ਆ ਕਿ ਮੇਰੀਆਂ ਦੋਨੇ ਬੇਟੀਆਂ ਦੇ ਸਿਰ ਦੇ ਅੰਦਰ ਬਹੁਤ ਭੈੜੀਆਂ ਆਤਮਾਵਾਂ ਸੀ ਤੇ ਜਿਨ੍ਹਾਂ ਨੂੰ ਮੈਂ ਉਹਨਾਂ ਦੇ ਖੁਦ ਆਪ ਸਿਰ ਖੋਲ ਕੇ ਮੁਕਤੀ ਦਿੱਤੀ ਆ। ਇਹ ਚੀਜ਼ ਪਦਮਾ ਝਾ ਬੋਲ। ਜਦੋਂ ਇਹੋ ਜਿਹੀਆਂ ਇਹੋ ਜਿਹੀ ਸਟੇਟ ਦੇ ਵਿੱਚ ਪੁਲਿਸ ਵਾਲੇ ਉਹਨਾਂ ਨੂੰ ਦੇਖਦੇ ਆ ਤਾਂ ਉਹਨਾਂ ਨੂੰ ਇੱਕ ਸਾਈਕੈਟ੍ਰਿਸਟ ਕੋਲ ਭੇਜਿਆ ਜਾਂਦਾ, ਇੱਕ ਡਾਕਟਰ ਕੋਲ ਜਿਹੜਾ ਉਹਨਾਂ ਦੇ ਦਿਮਾਗ ਦਾ ਵਿਸ਼ਲੇਸ਼ਣ ਕਰ ਸਕੇ। ਤਾਂ ਜਦੋਂ ਸਾਈਕੈਟ੍ਰਿਸਟ ਕੋਲ ਭੇਜਿਆ ਜਾਂਦਾ ਤਾਂ ਸਾਈਕੈਟ੍ਰਿਸਟ ਜੋ ਰਿਪੋਰਟ ਦਿੰਦੇ ਆ ਤਾਂ ਸਾਈਕੈਟ੍ਰਿਸਟ ਕਹਿੰਦੇ ਆ ਕਿ ਇਹਨਾਂ ਨੂੰ, ਇਸ ਪੂਰੀ ਫੈਮਿਲੀ ਨੂੰ ਇੱਕ ਬਹੁਤ ਹੀ ਰੇਅਰ ਸਾਈਕੋਲੋਜੀਕਲ ਡਿਸਆਰਡਰ ਆ, ਬਹੁਤ ਹੀ ਰੇਅਰ, ਜਿਹੜਾ ਬਹੁਤ ਥੋੜੀਆਂ ਫੈਮਿਲੀਜ਼ ਹੁੰਦਾ, ਉਹਦਾ ਨਾਮ ਹੈ ਸ਼ੇਅਰਡ ਸਾਈਕੋਟਿਕ ਡਿਸਆਰਡਰ। ਡਿਸਆਰਡਰ ਤੁਸੀਂ ਸਮਝ ਗਏ, ਕੋਈ ਪ੍ਰੋਬਲਮ ਸਾਈਕੋਟਿਕ ਦਿਮਾਗ ਨਾਲ ਰਿਲੇਟਡ, ਸ਼ੇਅਰ ਜਿਹੜਾ ਲੋਕ ਸ਼ੇਅਰ ਕਰਦੇ। ਇਹਦੀ ਡੈਫੀਨੇਸ਼ਨ ਇਹ ਆ ਸ਼ੇਅਰਡ ਸਾਈਕੋਟਿਕ ਡਿਸਆਰਡਰ ਉਹਨਾਂ ਲੋਕਾਂ ਦੇ ਵਿੱਚ ਹੁੰਦਾ ਜਿਹੜੇ ਕੋਈ ਇਕੱਠੇ ਰਹਿੰਦੇ ਆ, ਜਿਵੇਂ ਇੱਕ ਪਰਿਵਾਰ ਇਕੱਠਾ ਰਹਿੰਦਾ ਹਰ ਟਾਈਮ, ਤਾਂ ਉਹਨਾਂ ਦੇ ਵਿਚਾਰ ਹੌਲੀ ਹੌਲੀ ਇਕੱਠੇ ਉਹ ਸੇਮ ਤਰ੍ਹਾਂ ਦੇ ਹੋ ਜਾਂਦੇ ਆ। ਜਿਵੇਂ ਮਜ਼ਾਕ ਦੇ ਵਿੱਚ ਵੀ ਸਾਰੇ ਕਹਿੰਦੇ ਆ ਕਿ ਵੀਹ ਪੰਦਰਾਂ ਵੀਹ ਸਾਲਾਂ ਤੋਂ ਬਾਅਦ ਹਸਬੈਂਡ ਵਾਈਫ ਆਲਮੋਸਟ ਇੱਕੋ ਜਿਹੇ ਹੋ ਜਾਂਦੇ ਆ, ਜੋ ਵੀ ਉਹਨਾਂ ਦੇ ਵਿਚਾਰ ਹੁੰਦੇ ਆਲਮੋਸਟ ਸਿਮਿਲਰ ਹੋ ਜਾਂਦੇ ਆ, ਕਿਉਂਕਿ ਤੁਸੀਂ ਇਕੱਠੇ ਰਹਿ ਰਹੇ ਹੋ, ਤੁਹਾਡੇ ਦੇ ਉੱਪਰ ਦੂਸਰੇ ਦੇ ਵਿਚਾਰਾਂ ਦਾ ਪ੍ਰਭਾਵ ਪੈਣਾ। ਤਾਂ ਇੱਥੇ ਉਹਦਾ ਸਪਰੈਡਰ ਕੌਣ ਸੀ? ਪਦਮਾਜਾ। ਪਦਮਾਜਾ ਆਪਣੀ ਜਿਸ ਫੈਮਿਲੀ ਤੋਂ ਆਏ, ਉਹ ਇੱਕ ਬਹੁਤ ਹੀ ਕੱਟੜ ਰਿਲੀਜੀਅਸ ਫੈਮਿਲੀ ਸੀ, ਬਹੁਤ ਅੰਧ ਵਿਸ਼ਵਾਸੀ ਸੀ। ਉਹ ਹੌਲੀ ਹੌਲੀ ਪੁਰਸ਼ੋਤਮ ਜੀ ਉਹਨਾਂ ਦੇ ਹਸਬੈਂਡ, ਉਹ ਵੀ ਉਸੇ ਵਿਚਾਰਾਂ 'ਚ ਰੰਗੇ ਗਏ ਤੇ ਬੱਚਿਆਂ ਦੀ ਅਪਬ੍ਰਿੰਗਿੰਗ ਤਾਂ ਉਹਨਾਂ ਨੇ ਕੀਤੀ ਹੀ ਇਸ ਤਰ੍ਹਾਂ ਵਾ, ਬਿਲਕੁਲ ਇਸ ਤਰ੍ਹਾਂ। ਚਾਹੇ ਉਹ ਸਾਰੇ ਬਹੁਤ ਪੜ੍ਹੇ ਲਿਖੇ ਸੀ, ਬਟ ਜਿਹੜਾ ਉਹਨਾਂ ਦਾ ਉਹ ਵਿਸ਼ਵਾਸ ਸੀ, ਉਹ ਰਿਲੀਜੀਅਸ ਉਹਨਾਂ ਦੀਆਂ ਬਿਲੀਫ ਸੀਗੇ, ਉਹ ਬਿਲਕੁਲ ਕੱਟੜ ਹੋ ਗਏ, ਬੱਚਿਆਂ ਦੇ ਵੀ ਉਸੇ ਤਰ੍ਹਾਂ ਹੋ ਗਏ। ਤਾਂ ਇਹ ਉਹਨਾਂ ਦੀ ਪ੍ਰੋਬਲਮ ਸੀ। ਤੇ ਉਸ ਤੋਂ ਬਾਅਦ ਉਹਨਾਂ ਦੋਨਾਂ ਨੂੰ, ਪੁਰਸ਼ੋਤਮ ਜੀ ਨੂੰ ਤੇ ਪਦਮਾਜਾ ਨੂੰ, ਦੋਨਾਂ ਨੂੰ ਥੋੜ੍ਹੀ ਦੇਰ ਲਈ ਇੱਕ ਮੈਂਟਲ ਕੇਅਰ ਹਸਪੀਟਲ ਦੇ ਵਿੱਚ ਵਿਸ਼ਾਖਾਪਟਨਮ 'ਚ ਰੱਖਿਆ ਗਿਆ ਤੇ ਵਿਸ਼ਾਖਾਪਟਨਮ ਤੋਂ ਬਾਅਦ ਇਮੀਡੀਏਟਲੀ ਉਹਨਾਂ ਨੂੰ ਜੇਲ੍ਹ ਦੇ ਵਿੱਚ ਭੇਜ ਦਿੱਤਾ। ਤਾਂ ਇਹ ਸੀ ਸਟੋਰੀ, ਇੱਕ ਬੜੀ ਅਜੀਬ ਸਟੋਰੀ, ਇੱਕ ਬਹੁਤ ਜ਼ਿਆਦਾ ਪੜ੍ਹੀ ਲਿਖੀ ਫੈਮਿਲੀ ਦੀ ਸਟੋਰੀ। ਬਟ ਉਹੀ ਗੱਲ ਆ ਕਿ ਜਿੱਧਰ ਨੂੰ ਦਿਮਾਗ ਨੇ ਇੱਕ ਵਾਰ ਭੱਜਣਾ ਸਟਾਰਟ ਕਰਤਾ, ਤਾਂ ਥੋੜ੍ਹੀ ਦੇਰ ਤੋਂ ਬਾਅਦ ਦਿਮਾਗ ਖੁਦ ਹੀ ਤੁਹਾਨੂੰ ਉਸੇ ਡਾਇਰੈਕਸ਼ਨ ਦੇ ਵਿੱਚ ਅੱਗੇ ਤੋਂ ਅੱਗੇ ਤੋਂ ਅੱਗੇ ਤੋਂ ਹੋਰ ਅੱਗੇ ਲੈ ਕੇ ਜਾਂਦਾ ਹੈਗਾ। ਤਾਂ ਇਹ ਇੱਕ ਬੜੀ ਅਜੀਬ ਸਟੋਰੀ ਸੀ। ਤੇ ਹੁਣ ਇਹ ਹੈ ਕਿ ਜੇ ਤੁਹਾਨੂੰ ਮੇਰੀ ਕੰਮ ਪਸੰਦ ਆ ਰਿਹਾ, ਜੇ ਤੁਹਾਨੂੰ ਇਹ ਸਟੋਰੀਜ਼ ਜੋ ਮੈਂ ਤੁਹਾਨੂੰ ਸੁਣਾ ਰਿਹਾ ਜੇ ਤੁਹਾਨੂੰ ਚੰਗੀਆਂ ਲੱਗ ਰਹੀਆਂ, ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ, ਕਿਉਂਕਿ ਬਹੁਤ ਸਾਰੇ ਮੇਰੇ ਦੋਸਤ ਨੇ ਜਿਹੜੇ ਚੈਨਲ ਮੇਰਾ ਦੇਖ ਰਹੇ ਆ ਬਟ ਉਹਨਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਹੋਇਆ। ਲਾਈਕ ਕਰ ਦਿਓ। ਹਾਂ, ਤੁਹਾਨੂੰ ਸਟੋਰੀ ਕਿਵੇਂ ਲੱਗੀ ਉਹ ਮੈਨੂੰ ਕਮੈਂਟ ਜ਼ਰੂਰ ਕਰ ਦਿਓ, ਕਿਉਂਕਿ ਮੈਂ ਕਮੈਂਟਸ ਚੈੱਕ ਕਰਦਾ ਰਹਿਣਾ। ਚੰਗੇ ਕਮੈਂਟਸ ਨਾਲ ਹੌਸਲਾ ਅਫਜ਼ਾਈ ਵੀ ਹੋ ਜਾਂਦੀ ਆ। ਤੇ ਹੁਣ ਤੁਹਾਨੂੰ ਮੈਂ ਮਿਲੂੰਗਾ ਅਗਲੇ ਵੀਡੀਓ ਦੇ ਵਿੱਚ, ਕਿਸੇ ਹੋਰ ਜਗ੍ਹਾ ਚੱਲਾਂਗੇ, ਹੋਰ ਤਰ੍ਹਾਂ ਦੇ ਲੋਕਾਂ ਨੂੰ ਮਿਲਾਂਗੇ।